ਹਾਂਜੀ, ਮੈਂ ਦੱਸਣਾ ਚਾਹੂੰਗੀ ਕਿ ਇਸ ਠੇਕੇ ਤੋਂ ਸਾਨੂੰ ਇਤਰਾਜ਼ ਇਹ ਹੈ, ਜਿਹੜਾ ਕਿ ਇੱਥੋਂ ਦੇ ਲੋਕਾਂ ਦੀ ਤੇ ਜ਼ਮੀਰ ਮਰ ਗਈ ਹੈ ਕਿ ਪਤਾ ਨਹੀਂ ਹੈ, ਪਰ ਸਾਡੀ ਜਾਗਦੀ ਹੈ ਹਲੇ। ਸਾਹਮਣੇ ਤੁਸੀਂ ਭਾਵੇਂ ਕੈਮਰਾ ਘੁਮਾ ਕੇ ਦੇਖ ਲਓ, ਆ ਸਾਡੇ ਸਿੱਖ ਫੌਜ ਦੇ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦਾ ਐਡੀ ਯਾਦਗਾਰ ਵੱਲੋਂ ਸੁਸ਼ੋਭਿਤ ਕੀਤਾ ਹੋਇਆ ਬੁੱਤ ਆ, ਤੇ ਆ ਸਾਡੀ ਵਾਰ ਮੈਮੋਰੀਅਲ ਆ, ਸ਼ਹੀਦਾਂ ਦੀਆਂ ਯਾਦਗਾਰਾਂ, ਤੇ ਉਹਨਾਂ ਦੇ ਨਾਲ ਇਹੋ ਜਿਹਾ ਖਿਲਵਾੜ। ਇਹਦੇ ਮਾਲਕ ਨੂੰ ਇੰਨਾ ਵੇਖਣਾ ਚਾਹੀਦਾ ਕਿ ਤੂੰ ਸ਼ਹਿਰ 'ਚ ਕਿਤੇ ਵੀ ਠੇਕਾ ਖੋਲ ਲੈ, ਸਾਨੂੰ ਕੋਈ ਇਤਰਾਜ਼ ਨਹੀਂ ਆ, ਪਰ ਇਹੋ ਜਿਹੀ ਜਗ੍ਹਾ ਦੇ ਉੱਤੇ, ਇਹੋ ਜਿਹੇ ਜਿਹੜਾ ਇੱਕ ਕੇਂਦਰਿਤ ਮਤਲਬ ਜਗ੍ਹਾ ਹੈ, ਉੱਥੇ ਤੁਸੀਂ ਠੇਕਾ ਖੋਲ ਰਹੇ ਹੋ। ਆ ਸਾਹਮਣੇ ਵਾਹਗਾ ਬਾਰਡਰ ਆ, ਇੱਥੇ ਯਾਦਗਾਰ ਦੇ ਵਿੱਚ ਲੋਕੀ ਕੀ ਮੈਸੇਜ ਦੇ ਰਿਹਾ ਕਿ ਇੱਥੋਂ ਪੈਗ ਲਾ ਕੇ ਅੰਦਰ ਜਾਓ ਸ਼ਹੀਦਾਂ ਦੀਆਂ ਯਾਦਗਾਰਾਂ ਦੇ ਵਿੱਚ।
ਵੀਰ ਜੀ, ਦੇਖੋ, ਬੇਨਤੀ ਇਦਾਂ, ਸਾਨੂੰ ਤੁਹਾਡੇ ਬਿਜ਼ਨਸ ਨਾਲ ਕੋਈ ਮਤਲਬ ਨਹੀਂ, ਪਰ ਆਹ ਜਿਹੜੀ ਸ਼ਹੀਦਾਂ ਸਿੰਘਾਂ ਦੀ ਬਾਰਗਾਹ ਦੇ ਲਾਗੇ ਖੋਲ੍ਹਿਆ ਨਾ, ਇਹ ਬਿਲਕੁਲ ਵੀ ਸਿੱਖ ਸੰਗਤ ਨੂੰ ਮਨਜ਼ੂਰ ਨਹੀਂ ਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਨਹੀਂ ਜੀ, ਇਹ ਇੱਦਾਂ ਵਾ ਕਿ ਸਾਡਾ ਮਕਸਦ ਤੁਹਾਡੀਆਂ ਇੱਥੇ ਕੋਈ ਬਿਜ਼ਨਸ ਦੇ ਵਿੱਚ ਉਹ ਖੱਲਰ ਪਾਉਣਾ ਨਹੀਂ ਜਾਂ ਕੋਈ ਰੌਲਾ ਬਣਨਾ ਨਹੀਂ ਆ। ਸਾਡੇ ਵੱਲੋਂ ਤੁਸੀਂ ਭਾਵੇਂ ਪੰਜ ਸੌ ਠੇਕੇ ਖੋਲ੍ਹ ਲਓ ਅੰਮ੍ਰਿਤਸਰ ਦੇ ਵਿੱਚ।
ਮੈਨੂੰ ਤੇ ਅਜੇ ਤੱਕ ਕੋਈ ਸਮਝ ਲੱਗੀ ਵੀ ਕੀ ਮਾਮਲਾ ਜੀ, ਤੁਹਾਨੂੰ ਸਮਝ ਲੱਗੀ ਦੱਸ ਦਿਓ।
ਉਹ ਕਹਿੰਦੇ ਨੇ ਜੀ ਕਿ ਜਿਹੜੀ ਵਾਰ ਮੈਮੋਰੀਅਲ ਹੈ, ਉਹਦੇ ਨਾਲ ਠੇਕਾ ਖੁੱਲਿਆ, ਇਹ ਗਲਤ।
ਵਾਰ ਮੈਮੋਰੀਅਲ ਅਲੱਗ ਬਿਲਡਿੰਗ ਆ, ਉਹ ਬਿਲਡਿੰਗ ਦੇ ਨਾਲ ਕੋਈ ਹੋਰ ਵੀ ਕੁਝ ਖੋਲ ਸਕਦਾ, ਇਹ ਤੇ ਨਹੀਂ ਕੋਈ ਗੱਲ ਹੈਗੀ ਕਿ ਠੇਕਾ ਕੋਈ ਇਹੋ ਜਿਹੀ ਚੀਜ਼ ਤੇ ਹੈਗੀ ਨਹੀਂ ਆ ਵੀ ਜਿਹੜੀ ਪ੍ਰੋਹਿਬਿਟਡ ਆ ਜਾਂ ਕੋਈ ਇਲੀਗਲ ਆ, ਹਨਾ, ਜਾਂ ਅਨਆਥੋਰਾਈਜ਼ਡ, ਕੁਝ ਨਹੀਂ ਹੈਗਾ ਇਹੋ ਜਿਹਾ।
ਹੂੰ ਤੇ ਕਿਆ ਇਦਾਂ ਦਾ ਕੋਈ ਕਾਨੂੰਨ ਹੈ ਕਿ ਇਹਦੇ ਨਾਲ ਖੁੱਲ ਸਕਦਾ?
ਕੋਈ ਇਹੋ ਜਿਹਾ ਨਹੀਂ ਹੈ।
ਕੋਈ ਕਾਨੂੰਨ ਨਹੀਂ ਹੈ। ਤੇ ਫਿਰ ਉਹਨਾਂ ਜਿਹੜਾ ਪ੍ਰੋਟੈਸਟ ਕਰ ਰਹੇ ਨੇ, ਉਹਦਾ ਕੀ ਅ,
ਮੈਂ ਦੱਸਦਾ, ਮੈਨੂੰ ਤਾਂ ਪੋਲੀਟੀਕਲ ਮੋਟੀਵੇਟਡ ਲੱਗਣ ਦਾ, ਥੋੜਾ ਸਾਈਡ ਤੇ ਕਰਵਾਤਾ ਨਾ, ਕਲੀਅਰ ਹੈ ਜੀ।
ਤੇ ਦੂਜਾ ਸ਼ਾਮ ਸਿੰਘ ਅਟਾਰੀ ਦਾ ਵੀ ਹਵਾਲਾ ਦੇ ਰਹੇ ਆ ਜੀ, ਉਹ ਕਹਿੰਦੇ ਉਹ ਵੀ
ਕਾਫੀ ਦੂਰ ਹੈ ਜੀ, ਮੈਨੂੰ ਤੁਹਾਡੀ ਨਿਗਾਹ 'ਚ ਪੈ ਰਿਹਾ ਜੀ? ਇੱਥੇ ਖਲੋ ਕੇ ਘੁਮਾਓ ਕੈਮਰਾ ਮਾੜਾ ਜਿਹਾ।
ਜੀ।
ਮੈਨੂੰ ਤਾਂ ਦੇਖ ਨਹੀਂ ਰਿਹਾ ਇੱਥੋਂ।
ਭਾਜੀ ਵੇਖੋ, ਆਹ ਕੰਧ ਨਾਲ ਕੰਧ ਸਾਂਝੀ ਆ, ਤੇ ਤੁਹਾਨੂੰ ਅਜੀਬ ਨਹੀਂ ਲੱਗਦਾ ਵਿੱਚ ਹੈ ਕੀ ਇਹਦੇ 'ਚ?
ਆਹ ਥਾਣਾ।
ਹੈਂ? ਮੈਨੂੰ ਮੈਨੂੰ ਪਤਾ ਭਾਜੀ ਥਾਣਾ ਵਾ, ਮੈਂ ਗਿਆ ਹੋਇਆ।
ਆਪਾਂ ਡਿਫਰੈਂਟ ਕਰਦੇ।
ਜੀ, ਮੈਨੂੰ ਪਤਾ ਵਾ, ਹਨਾ, ਪਰ ਆਪਾਂ ਨੂੰ ਕੀ ਲੱਗਦਾ, ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੀ ਤਰਫਦਾਰੀ ਕਰ ਰਹੇ ਹੋ, ਮੇਰੇ ਖਿਆਲ ਨਾਲ ਨਹੀਂ ਕਰਨੀ।
ਨਹੀਂ, ਵਾਰ ਮੈਮੋਰੀਅਲ ਤੁਸੀਂ ਗਏ ਨਹੀਂ ਮੈਨੂੰ ਲੱਗਦਾ ਅੰਦਰ।
ਭਾਜੀ, ਮੈਂ ਜਾਵਾਂ ਨਾ ਜਾਵਾਂ, ਤੁਸੀਂ ਕੰਮ ਕਰੋ।
ਇਹਦੇ ਅੰਦਰ ਜਾ ਕੇ ਵੇਖੋ, ਇਹ- ਇਹ ਪੈਂਹਠ ਵਾਰ ਜਾਓ ਤੁਸੀਂ ਜਾਓ ਜੀ, ਮੈਂ ਬੜੀ ਵਾਰ ਮੈਂ ਬੜੀ ਵਾਰ ਗਿਆ।
ਤੁਸੀਂ- ਆਪਾਂ ਹੁਣੇ ਚੱਲਦੇ ਹਾਂ। ਇੱਧਰ ਆਓ, ਆਪਾਂ ਹੁਣੇ ਚੱਲਦੇ ਆਪਾਂ ਹੁਣੇ ਚੱਲਦੇ ਹੁਣੇ ਚੱਲਦੇ ਹਾਂ।
ਇੰਨਾ ਅਨਸੈਸਰੀ, ਮੈਂ ਕਿਸੇ ਦੇ ਕਹਿਣ ਤੇ ਚੱਲਦਾ ਅੰਦਰ।
ਠੀਕ ਆ, ਤੇ ਸਾਡੇ ਕੋਲ ਪਹਿਲਾਂ ਟਾਈਮ ਨਹੀਂ ਹੈਗਾ ਕਿ ਵਿਹਲੇ
ਫਿਰ ਪਤਾ ਤੇ ਕਰੋ, ਫੈਕਟ ਤੇ ਮਾਰੋ, ਐਦਾਂ ਨਾ ਕਰੋ, ਹਵਾਬਾਜੀ ਨਾ ਕਰੋ।
ਠੀਕ ਆ, ਸੁਖਰਾਜ ਵੀਰੇ, ਦਵਿੰਦਰ ਸਿੰਘ ਗੱਲ ਕਰ ਰਿਹਾ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਦਵਿੰਦਰ ਸਿੰਘ ਗੱਲ ਕਰ ਰਿਹਾ ਜੀ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਇਹ ਤੁਹਾਡੇ ਠੇਕੇ ਤੇ ਅਸੀਂ ਆਏ ਆ, ਨਿਹੰਗ ਸਿੰਘ ਫੌਜਾਂ, ਸਾਰੀਆਂ ਜਥੇਬੰਦੀਆਂ ਇੱਥੇ ਆਈਆਂ ਵਾ। ਤੁਹਾਡੇ ਠੇਕੇ ਤੇ ਜਿਹੜਾ ਵਿਰਾਸਤੀ ਅ, ਜਿਹੜਾ ਮੈਮੋਰੀਅਲ ਦੇ ਨਾਲ ਖੁੱਲਿਆ ਹੋਇਆ ਬਿਲਕੁਲ, ਇਹਨਾਂ ਦੇ ਓਨਰ ਕੌਣ ਨੇ?
ਤੇ ਆ ਮੇਰੇ ਮੁੰਡੇ ਨਾਲ ਗੱਲ ਕਰੋ, ਆਪਣੇ ਨੰਬਰ ਤੋਂ ਗੱਲ ਕਰਾ ਦਿੰਦਾ।
ਮੁੰਡਾ ਤੇ ਤੁਹਾਡਾ ਭਾਜੀ ਨੰਬਰ ਦਿੰਦਾ ਹੀ ਨਹੀਂ ਆ। ਤੁਹਾਡਾ ਨੰਬਰ ਮਾ ਆਪਾਂ ਅ, ਬੇਨਤੀਆਂ ਬੂਤੀਆਂ ਕਰਕੇ ਲਿਆ ਇਹਨਾਂ ਕੋਲੋਂ।
ਨਹੀਂ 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 ਨਹੀਂ, ਨਹੀਂ, ਨਹੀਂ ਗੱਲ ਕਰ।
ਵੀਰ ਜੀ ਦੇਖੋ, ਬੇਨਤੀ ਇਦਾਂ, ਸਾਨੂੰ ਤੁਹਾਡੇ ਬਿਜ਼ਨਸ ਨਾਲ ਕੋਈ ਮਤਲਬ ਨਹੀਂ, ਪਰ ਆਹ ਜਿਹੜੀ ਸ਼ਹੀਦਾਂ ਸਿੰਘਾਂ ਦੀ ਬਾਰਗਾਹ ਦੇ ਲਾਗੇ ਖੋਲ੍ਹਿਆ ਨਾ, ਇਹ ਬਿਲਕੁਲ ਵੀ ਸਿੱਖ ਸੰਗਤ ਨੂੰ ਮਨਜ਼ੂਰ ਨਹੀਂ ਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ
ਕੋਈ ਗੱਲ ਨਹੀਂ ਸਰ, ਅਸੀਂ ਕਰਕੇ ਤੇ ਕਰ ਦਿੰਦੇ ਆ।
ਨਹੀਂ ਨਹੀਂ ਜੀ, ਇਹ ਇੱਦਾਂ ਵਾ ਕਿ ਸਾਡਾ ਮਕਸਦ ਤੁਹਾਡੀਆਂ ਇੱਥੇ ਕੋਈ ਬਿਜ਼ਨਸ ਦੇ ਵਿੱਚ ਉਹ ਖੱਲਰ ਪਾਉਣਾ ਨਹੀਂ ਜਾਂ ਕੋਈ ਰੌਲਾ ਬਣਨਾ ਨਹੀਂ ਆ। ਸਾਡੇ ਵੱਲੋਂ ਤੁਸੀਂ ਭਾਵੇਂ ਪੰਜ ਸੌ ਠੇਕੇ ਖੋਲ੍ਹ ਲਓ ਅੰਮ੍ਰਿਤਸਰ ਦੇ ਵਿੱਚ, ਠੀਕ ਆ, ਇਹ ਵੱਡੀ ਮੈਨੇਜਮੈਂਟ ਵੇਖੇਗੀ। ਪਰ ਆਪਾਂ ਦਾ ਮਤਲਬ ਹੈ ਜੇ ਸਿੱਖ ਕਿ ਜਿਹੜੀ ਆ ਮੈਮੋਰੀਅਲ ਦੇ ਬਾਹਰ, ਸ਼ਹੀਦਾਂ ਦੀ ਬਾਰਗਾਹ ਦੇ ਬਾਹਰ ਇਹ ਠੇਕਾ ਖੁੱਲ੍ਹਿਆ ਨਾ, ਇਹ ਸੰਗਤ ਨੂੰ ਨਾ ਮਨਜ਼ੂਰ ਆ ਭਾਜੀ। ਤੇ ਕਿਰਪਾ ਕਰਕੇ ਇਹਨੂੰ ਫਿਲਹਾਲ ਠੇਕਾ ਬੰਦ ਕਰਾਉਣ ਦੀ ਕੋਸ਼ਿਸ਼ ਕਰੋ।
ਚਲੋ ਜਿੱਦਾਂ ਤੁਸੀਂ ਕਹਿੰਦੇ ਸਰ, ਠੀਕ ਆ ਜੀ।
ਜਿਹੜਾ ਲੀਗਲ ਕਾਰਵਾਈ ਆ, ਉਹ ਸਾਡੇ ਐਡਵੋਕੇਟ ਸਾਹਿਬ ਵੀ ਦੇਖ ਰਹੇ ਨੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਤੋਂ, ਤੇ ਉਹ ਅਸੀਂ ਬਾ ਕਾਨੂੰਨੀ ਤਰੀਕੇ ਨਾਲ ਕਰਾਂਗੇ।
ਠੀਕ ਆ ਸਰ।
ਪਰ ਅਸੀਂ ਸਾਰੇ ਭਰਾ ਵਾਂ, ਇਹ ਬੱਚੇ ਵੀ ਸਾਰੇ ਜੌਬ ਕਰਦੇ ਆ।
ਓਕੇ ਸਰ, ਅੱਜ ਸ਼ਾਮ ਨੂੰ ਮੀਟਿੰਗ ਹੈਗੀ, ਬੈਠ ਕੇ ਇਸ ਗੱਲ ਦਾ ਮੁਤਾਬਕ ਦਿਖਾਵਾਂਗੇ ਆਪਾਂ ਆਪਣੇ ਠੇਕੇਦਾਰਾਂ ਨੂੰ।
ਸਰ, ਆਪਣਾ ਮੁੱਦਾ ਮੁੱਦਾ ਤੇ ਉੱਠ ਚੁੱਕਾ ਜੀ, ਆਪਾਂ ਹੱਲ ਲੱਭਣਾ ਹੁਣ ਮੁੱਦਾ ਤੇ।
ਬਸ ਆਹ ਲਈ ਉਹ ਹੱਲ ਕੱਢਣਾ ਜੀ, ਹੱਲ ਕੱਢਣਾ ਆਪਾਂ ਤਾਂ।
ਹੱਲ, ਹਾਂ ਹੱਲ। ਫਿਲਹਾਲ ਤੁਸੀਂ ਨਾ ਵੀਰ ਜੀ ਇਹ ਠੇਕਾ ਬੰਦ ਕਰਾਓ, ਅਸੀਂ ਇੱਥੇ ਬੈਠੇ ਹਾਂ।
ਐਸਜੀਪੀਸੀ ਨੂੰ ਵੀ ਲਿਖ ਕੇ ਦੇ ਦਿੱਤਾ ਹੈ।
ਐਸਜੀਪੀਸੀ ਨੂੰ, ਐਸਜੀਪੀਸੀ ਵੀ ਜਿਹੜੀ ਆ ਉਹ ਇਸ ਇਸ ਤਰੀਕੇ ਦੇ ਵਿੱਚ ਐਕਸ਼ਨ ਲਏਗੀ। ਉਹਨਾਂ ਨੂੰ ਲਿਖ ਕੇ ਦਿੱਤਾ ਹੋਇਆ ਪ੍ਰਧਾਨ ਸਾਹਿਬ ਨੂੰ, ਅੱਜ ਭਲਕੇ ਉਹ ਵੀ ਤੁਹਾਡੇ ਕੋਲ ਪਹੁੰਚਣਗੇ। ਤੇ ਤੇ ਕਿਰਪਾ ਕਰਕੇ ਇਹ ਵੀਰਾਂ ਨੂੰ ਬੇਨਤੀ ਕਰੋ ਕਿ ਅਸੀਂ ਆਏ ਆ ਤੇ ਠੇਕਾ ਬੰਦ ਕਰੋ।
ਤੇ ਠੀਕ ਆ ਸਰ, ਠੀਕ ਆ,
ਠੇਕਾ ਜਦ ਤੱਕ ਨਹੀਂ ਬੰਦ ਹੋਏਗਾ, ਜਦ ਤੱਕ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ, ਚਾਹੇ ਉਹ ਪ੍ਰਸ਼ਾਸਨ ਨਾਲ ਬੈਠ ਕੇ, ਚਾਹੇ ਤੁਹਾਡੇ ਮਾਲਕਾਂ ਨਾਲ ਬੈਠ ਕੇ, ਇਹ ਜਦ ਤੱਕ ਨਹੀਂ ਚੁੱਕਿਆ ਜਾਂਦਾ, ਤਦ ਤੱਕ ਮੇਰੇ ਵੀਰ ਸ਼- ਜਿਹੜਾ ਠੇਕਾ ਨਹੀਂ ਖੁੱਲਣ ਦੇਣਾ ਸੀ।
ਬਸ ਮੈਨੂੰ ਅੱਧੇ ਘੰਟੇ ਦਾ ਟਾਈਮ ਦਿਓ ਤੁਸੀਂ, ਬੈਠੋ, ਪਾਣੀ ਪੂਣੀ ਪੀਓ ਤੁਸੀਂ, ਅੱਧੇ ਘੰਟੇ ਦਾ ਟਾਈਮ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਤੁਸੀਂ ਆ ਜਾਓ, ਆ ਜਾਓ,
ਚਲੋ ਓਕੇ।
ਆ ਜਾਓ, ਆ ਜਾਓ।
ਸਾਰਾ ਸ਼ਹਿਰ ਹੀ ਜ਼ਿਆਦਾ ਹੀ ਹੈ। ਨਹੀਂ ਕਾਹਦੇ ਅੱਗੇ ਆਪਾਂ ਦਰਬਾਰ ਸਾਹਿਬ ਦਾ ਨਾਮ ਲਿਆ, ਤੁਸੀਂ ਇਹਨੂੰ ਧਾਰਮਿਕ ਐਂਗਲ ਤੋਂ ਲੈਂਦੇ ਜੀ।
ਇਹ ਧਾਰਮਿਕ ਐਂਗਲ ਅੰਦਰ ਕੀ ਹੈ?
ਕਿੱਥੇ ਧਾਰਮਿਕ ਐਂਗਲ? ਇੰਡੀਆ ਗੇਟ ਹੈ ਜੀ, ਇੱਕ ਇੱਕ ਮੋੜ ਹੈ ਪਿੰਡ ਦਾ।
ਅੰਦਰ ਭਾਈ ਸਾਹਿਬ ਜੀ, ਅੰਦਰ ਕੀ ਹੈ? ਅੰਦਰ ਅੰਦਰ ਸ਼ਹੀਦ ਸਿੰਘਾਂ ਦੀਆਂ ਯਾਦਗਾਰਾਂ ਦੀਆਂ ਧਾਰਮਿਕ ਫਿਲਮਾਂ ਚੱਲਦੀਆਂ ਕਿ ਨਹੀਂ ਚੱਲਦੀਆਂ?
ਕਰ ਕੋਲ ਯਾਰ ਮੈਨੂੰ ਮੇਰੀ ਗੱਲ ਸੁਣ, ਇਹ ਨਾ ਐਕਸਾਈਜ਼ ਡਿਪਾਰਟਮੈਂਟ ਦੀ ਪਾਲਿਸੀ ਨਾਲ ਡਿਸਾਈਡ ਹੁੰਦਾ ਕਿੱਥੇ ਠੇਕਾ ਖੁੱਲਣਾ, ਕਿੱਥੇ ਨਹੀਂ ਖੁੱਲਣਾ।
ਲੋਕ ਅੰਦਰ ਕੀ ਵੇਖਣ ਵਾਲੇ ਆ? ਅੱਛਾ ਜੀ।
ਠੀਕ ਹੈ, ਤੁਸੀਂ ਜਾ ਕੇ ਨਾ ਉਹਨਾਂ ਨੂੰ ਆਪਣਾ ਲੈਟਰ ਦਿਓ, ਉਹਨਾਂ ਨਾਲ ਗੱਲ ਕਰੋ।
ਦਿੱਤਾ ਹੋਇਆ ਵਾ, ਡੀਸੀ ਸਾਹਿਬ ਉਹਨਾਂ ਨੂੰ ਦਿੱਤੀ ਹੋਈ ਆ ਮੇਲ।
ਐਦਾਂ ਨਹੀਂ ਖਲੋਣਾ ਇੱਥੇ, ਐਦਾਂ ਨਹੀਂ ਖਲੋਣਾ।
ਉਚਿਤ ਕਰ ਆਪਾਂ ਤੇ ਨਹੀਂ, ਪਰ ਪੈਸਾ ਆਪਾਂ ਤੇ ਖੜੇ ਆ ਜੀ, ਅਸੀਂ ਨੇ ਆ ਬਾਹਰ ਚੱਲਣ ਦਾ ਠੇਕਾ ਇਹ ਨਜਾਇਜ਼ ਆ। ਤੁਸੀਂ ਇਹ ਮਾਲਕਾਂ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਭਾਜੀ। ਇਹ ਸ਼ਹੀਦ ਸਿੰਘਾਂ ਦੀਆਂ ਅੰਦਰ ਗਤੀਵਿਧੀਆਂ ਦੱਸੀਆਂ ਜਾਂਦੀਆਂ ਉਹਨਾਂ ਨਸਲਾਂ ਨੂੰ ਤੇ ਉਹਦੇ ਬਾਹਰ।
ਆ ਆ ਬਿਲਡਿੰਗ ਦੇ ਅੰਦਰ ਥੋੜੀ ਹੈਗਾ ਵਾ, ਉਹਦੇ ਨਾਲ ਫਿਰ ਥਾਣਾ ਵਾ।
ਭਾਈ ਸਾਹਿਬ ਜੀ, ਨਹੀਂ ਨਹੀਂ, ਕਹਿਣ ਦਾ ਮਤਲਬ ਵੀ ਥਾਣੇ, ਪਰ ਤੁਸੀਂ ਦੇਖੋ ਨਾ ਮੇਰੇ ਵੀਰ, ਥਾਂ- ਤਾਂ ਕਰਕੇ ਤੁਸੀਂ ਤਰਫਦਾਰੀ ਕਰ ਰਹੇ ਹੋ ਵੀ ਨਾਲ ਥਾਣਾ ਵਾ।
ਹਾਂ, ਨਹੀਂ, ਇਹ ਕਿਹੜੀ ਗੱਲ ਹੈ ਕਿ ਤਰਫਦਾਰੀ ਵਾਲੀ ਕਿਹੜੀ ਗੱਲ ਹੈ?
ਇਹ ਬ੍ਰਦਰ, ਮੇਰੀ ਗੱਲ ਸੁਣੋ।
ਮੈਂ ਮੈਂ ਉਹਨਾਂ ਨਾਲ
ਇਹ ਕਿਹੜੀ ਗੱਲ ਹੈ?
ਜੀ, ਸੁਣੋ ਸਰਦਾਰ ਸਾਹਿਬ,
ਗੱਲ ਕਰ ਪਲੀਜ਼, ਮੈਂ ਉਹਨਾਂ
ਹਵਾ 'ਚ ਨਹੀਂ ਗੱਲ ਮਾਰਨੀ, ਮੇਰੀ ਗੱਲ ਸੁਣ,
ਕੋਈ ਗੱਲ ਨਹੀਂ,
ਮੈਂ ਉਹਨਾਂ
ਲੌਜੀਕਲ ਗੱਲ
ਤੁਹਾਡੀ
ਨਾਲ ਗੱਲ ਕਰ ਰਿਹਾ
ਕਰਨੀ ਆ।
ਗੱਲ ਦਾ ਜਵਾਬ
ਸਰ,
ਮੈਂ ਤਾਂ
ਦੇਣ ਲੱਗੇ ਆ।
ਮੈਨੂੰ
ਡਰਾਓ ਨਹੀਂ,
ਇਹ ਐਕਸਾਈਜ਼ ਦਾ ਵਾ।
ਗੱਲ ਕਰ ਲੈਣ ਭਾਈ ਸਾਹਿਬ। ਦੇਖੋ ਦੇਖੋ, ਸਾਡਾ ਮਕਸਦ ਤੁਹਾਡੇ ਵਾਸਤੇ ਕੋਈ ਮਤਲਬ ਨਾ ਅਹ ਵਿਰੋਧ ਕਰਨਾ ਨਹੀਂ ਜਾਂ ਤੁਹਾਡੇ ਨਾਲ ਕੋਈ ਆਪਾਂ ਗੁੰਡਲੀ ਫਸਾਉਣੀ। ਸਾਡਾ ਤਾਂ ਮਕਸਦ ਵੀਰ ਜੀ ਇਹ ਆ।
ਮੈਂ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਬਣਨ ਦੇਣੀ ਕਿਸੇ ਕੰਡੀਸ਼ਨ 'ਚ।
ਸਰ, ਮੈਂ ਕਹਿੰਦਾ ਜੀ, ਪਰ ਅਸੀਂ ਪਹਿਲਾਂ ਸਿੱਖ ਹਾਂ, ਅਸੀਂ ਸਿੱਖ ਹਾਂ ਜੀ, ਠੀਕ ਆ।
ਮੇਰੀ ਗੱਲ ਇੱਕ ਮਿੰਟ, ਪਹਿਲਾਂ ਮੇਰਾ ਪੁਆਇੰਟ ਕਲੀਅਰ। ਮੈਨੂੰ ਨਹੀਂ ਪਤਾ ਜੀ, ਮੈਂ ਇਹ ਇੱਥੇ ਸੰਵਿਧਾਨ, ਇਹ ਦੇਸ਼ ਨੇ ਸੰਵਿਧਾਨ ਨਾਲ ਚੱਲਦਾ।
ਅਸੀਂ ਗੁਰੂ ਦੇ ਸਿੱਖ। ਜੇ ਅੱਜ ਜੇ ਇਹ ਜੇ ਉੱਥੇ ਸ਼ਾਮ ਸਿੰਘ ਤਾਰੀ ਹੋਣਾ ਦਾ ਬੁੱਤ ਲੱਗਾ ਨਾ, ਉਹਨਾਂ ਇਸੇ ਕੌਮਾਂ ਤੇ ਕੁਰਬਾਨ।
ਕਾਫੀ ਦੂਰ ਹੈ ਇੱਥੋਂ ਜੀ,
ਮੈਂ ਕਹਿੰਦਾ ਸਾਹਿਬ, ਤੁਸੀਂ ਦੂਰ ਨਾ ਕੋ ਜਿਹੜੀ ਆ ਵੇਖੋ, ਕੰਧ ਨਾਲ ਕੰਧ ਸਾਂਝੀ ਆ, ਕੰਧ ਨਾਲ ਕੰਧ ਸਾਂਝੀ ਆ।
ਕਾਫੀ ਦੂਰ ਹੈ ਹੈਂ। ਕਿੱਥੇ ਕਹਿੰਦਾ
ਕੋਈ ਜਾਗੇ ਨਾ ਜਾਗੇ ਭਾਜੀ, ਅਸੀਂ ਤਾਂ ਜਾਗਾਂਗੇ ਭਾਜੀ, ਅਸੀਂ ਬੋਲਾਂਗੇ।
ਭਾਈ? ਸਿਰਫ ਪੋਲੀਟੀਕਲ ਮੋਟੀਵੇਟਡ ਜੀ, ਤੁਹਾਡੀ ਹੋਰ ਕੋਈ ਗੱਲਬਾਤ ਨਹੀਂ ਹੈਗੀ।
ਸਰ, ਤੁਸੀਂ ਦੇਖੋ, ਤੁਹਾਨੂੰ ਲੱਗਦਾ ਕਿ ਮੈਂ ਕਿਸੇ ਬੰਨੇ ਪੋਲੀਟੀਕਲ ਆ?
ਮੈਨੂੰ ਲੱਗਦਾ ਪਿਆ।
ਤੁਸੀਂ ਤੁਸੀਂ ਪਤਾ ਕਰੋ।
ਮੈਨੂੰ ਪਤਾ ਕਰਨ ਦੀ ਲੋੜ ਨਹੀਂ, ਮੈਨੂੰ ਤੁਹਾਡੇ ਹਰਕਤਾਂ ਤੋਂ ਲੱਗ ਰਿਹਾ ਵੀ ਤੁਸੀਂ ਪੋਲੀਟੀਕਲ ਜੀ।
ਤੁਸੀਂ ਸਰ ਪਤਾ ਕਰ ਲਓ। ਸਰਦਾਰ ਸਾਹਿਬ, ਮੇਰੀ ਹਰਕਤਾਂ ਇਦਾਂ ਦੀਆਂ ਜੀ, ਕਿਉਂਕਿ ਗੁਰੂ ਦਾ ਸਿੱਖ ਆ ਨਾ, ਡਾਇਰੈਕਟ ਗੱਲ ਕਰਨੀ ਜਾਣਦਾ, ਤਾਂ ਕਰਕੇ ਮੇਰੇ ਖਿਆਲ ਨਾਲ ਤੁਹਾਨੂੰ ਲੱਗ ਰਿਹਾ। ਹਰ ਮੁੱਦੇ ਨੂੰ ਤੁਸੀਂ ਪੋਲੀਟੀਕਲ ਐਂਗਲ ਨਾਲ ਨਾ ਜੋੜ ਕੇ ਵੇਖੋ ਮੇਰੇ ਭਰਾ, ਸਾਡਾ ਕੋਈ ਮਕਸਦ ਨਹੀਂ ਆ। ਤੁਸੀਂ ਜਾ ਕੇ ਇੱਕ ਕੰਮ ਕਰੋ।
ਤੁਸੀਂ ਨਾ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ।
ਸੁਣੋ ਵੀਰ ਜੀ, ਮੇਰੀ ਮੇਰੀ ਬੇਨਤੀ ਸੁਣੋ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਐਕਸਾਈਜ਼ ਕਮਿਸ਼ਨਰ ਕੋਲ ਜਾਓ, ਉਹਨਾਂ ਨੂੰ ਆਪਦੀ ਲੈਟਰ ਤੋਂ।
ਤੁਸੀਂ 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 ਇਹ ਕੰਮ ਕਰੋ ਸਾਰੀ ਬਾਹਰ ਖੜੇ ਆ ਜੀ ਆਪਾਂ।
ਮੈਂ ਤੁਹਾਨੂੰ ਇੱਥੇ ਖਲੋਣ ਨਹੀਂ ਦੇਣਾ ਅਨਨੈਸੈਸਰੀ। ਮੈਂ ਲਾਅ ਐਂਡ ਆਰਡਰ ਨਹੀਂ ਖਰਾਬ ਹੋਣ ਦੇਣਾ।
ਸਰਦਾਰ ਜੀ, ਵੇਖੋ, ਮੇਰੀ ਬੇਨਤੀ ਸੁਣੋ, ਤੁਸੀਂ ਜਿਸ ਹੱਦ ਤੱਕ ਜਾਣਾ ਭਾਜੀ, ਹਰ ਤਸ਼ੱਦਦ ਕਰਨਾ ਜੀ ਸਦਕੇ ਕਰ ਲਓ।
ਹਾਂ,
ਆਹ ਵੇਖੋ, ਮੈਂ ਆਪਣੇ ਨੂੰ ਸਰੈਂਡਰ ਕਰਦਾ, ਠੀਕ ਆ?
ਮੈਂ ਸਰੈਂਡਰ ਕਰਨ ਵਾਲੀ ਗੱਲ ਨਹੀਂ ਹੈ ਜੀ।
ਪਰ ਭਾਜੀ ਮੈਂ ਮੈਂ ਇਹ ਕੰਮ ਨਹੀਂ।
ਤੁਸੀਂ ਰਸਤੇ ਤੋਂ ਹਟ ਕੇ ਜੋ ਮਰਜ਼ੀ ਕਰੀ ਜਾਓ, ਇਸ ਰਸਤਾ ਛੱਡ ਦਿਓ ਜੀ।
ਆਹ ਵੇਖੋ, ਇੱਥੇ ਬਾਹਰ ਖੜੇ ਆ, ਤੁਸੀਂ ਚੌਂਕ ਨਹੀਂ ਜਾਮ ਕੀਤਾ।
ਤੁਸੀਂ ਕਹਿੰਦੇ ਰਸਤਾ ਨਹੀਂ ਰੋਕ ਸਕਦੇ ਜੀ, ਰਸਤਾ ਨਹੀਂ ਰੋਕ ਸਕਦੇ।
ਰਸਤਾ ਕਿਹਨੇ ਰੋਕਿਆ ਭਾਜੀ? ਰਸਤਾ ਰੋਕਿਆ ਕਿਹਨਾਂ ਨੇ?
ਉਹਨਾਂ ਨੇ ਰੈਵਨਿਊ ਪੇ ਕੀਤਾ ਸਰਕਾਰ ਨੂੰ। ਇਹ ਬਿਲਡਿੰਗ ਆ, ਪ੍ਰਾਈਵੇਟ ਬਿਲਡਿੰਗ ਆ।
ਸਰਦਾਰ ਸਾਹਿਬ, ਰੈਵਨਿਊ ਰੈਵਨਿਊ ਦਾ ਮਤਲਬ ਇਹ ਨਹੀਂ ਆ ਕਿ ਭਾਈ ਸਾਹਿਬ ਨਜਾਇਜ਼ ਕੰਮ ਕੀਤਾ ਜਾਵੇ, ਸਾਡੇ ਸਿਧਾਂਤਾਂ ਦੇ ਉਲਟ ਕੀਤਾ ਜਾਵੇ ਤੇ ਆਪਾਂ ਕਰ ਲਈਏ।
ਤੁਸੀਂ ਕਿਹਦੀ ਪ੍ਰਾਈਵੇਟ ਬਿਲਡਿੰਗ ਨਹੀਂ ਡੱਕ ਸਕਦੇ। ਕਿਹੜਾ ਨਜਾਇਜ਼ ਹੈ ਜੀ? ਇਹ ਕੀ ਹੈ? ਇਹ ਐਕਸਾਈਜ਼ ਕੀ ਨਜਾਇਜ਼ ਹੈ ਜੀ?
ਤੁਹਾਨੂੰ ਇਹ ਤੁਹਾਨੂੰ ਜਾਇਜ਼ ਕਿੱਥੋਂ ਲੱਗਦਾ ਇਹ?
ਨਹੀਂ, ਕੀ ਕੀ ਨਜਾਇਜ਼ ਕੀ ਮੈਨੂੰ ਦੱਸੋ ਨਾ, ਕੀ ਕਿਹਨੂੰ ਨਜਾਇਜ਼ ਕਹਿੰਦੇ ਤੁਸੀਂ?
ਤੁਹਾਨੂੰ ਤੁਹਾਨੂੰ ਜਾਇਜ਼ ਕੀ ਲੱਗਦਾ ਹੈ? ਸ਼ਹੀਦਾਂ ਦੀ ਬਾਰਗਾਹ ਦੇ ਬਾਹਰ ਗੇਟ ਨਾਲ ਗੇਟ ਸਾਂਝਾ।
ਕਿੱਥੇ ਆ ਜੀ?
ਉਹ ਸਰਦਾਰ ਜੀ, ਮੇਰੀ
ਕਿਹੜੀ ਬਾਰਗਾਹ?
ਆਓ ਅੰਦਰ ਬੜਾ ਥਾਂ ਵਾ।
ਗੱਲ ਸੁਣੋ ਨਾ, ਕਿੰਨੀ ਦੇਰ ਹੋ ਗਈ ਹੈ ਠੇਕਾ ਖੁੱਲੇ ਨੂੰ?
ਠਹਿਰੋ ਠਹਿਰੋ ਭਾਜੀ, ਭਾਵੇਂ
ਹਾਂ,
ਕਿੰਨੀ ਦੇਰ ਕਿੰਨੀ ਹੋ ਗਈ ਹੈ ਇਹ ਠੇਕਾ ਖੁੱਲੇ ਨੂੰ?
ਜਿੰਨਾ ਜਿੰਨਾ ਭਾਵੇਂ ਕਹਿੰਦੇ ਛੇ ਸੱਤ ਮਹੀਨੇ ਹੋ ਗਏ ਆ।
ਛੇ ਸੱਤ ਮਹੀਨੇ ਨਹੀਂ ਹੋ ਗਏ ਇਹਨਾਂ ਨੂੰ, ਦੂਸਰਾ ਸਾਲ ਸ਼ੁਰੂ ਹੋ ਗਿਆ ਇਹਨਾਂ ਨੂੰ।
ਹਾਂਜੀ, ਚਲੋ ਜਿੰਨਾ ਮਰਜ਼ੀ ਆ।
ਉਹਦੇ ਤੋਂ ਪਹਿਲਾਂ ਦਾ ਠੇਕਾ ਖੁੱਲਾ ਹੈ।
ਜੇ ਅ- ਅੰਦਰ ਕਿਤੇ ਦਰਸ਼ਨ ਕੀਤੇ ਤੁਸੀਂ, ਗਏ ਹੋਵੋਗੇ ਅੰਦਰ, ਗਏ ਹੋਣਾ ਅੰਦਰ, ਦੱਸੋ ਕੀ ਆ ਬਾਹਰ ਨੂੰ ਹੈ?
ਕਿਆ ਮੈਂ ਹਾਂ, ਵਾਰ ਮੈਮੋਰੀਅਲ ਹੈ। ਤੁਸੀਂ ਗਏ ਜੀ? ਤੁਸੀਂ ਗਏ ਅੰਦਰ?
ਮੈਂ ਮੈਂ ਛੱਡ ਦੀ, ਅੰਦਰ ਕੀ ਵਿਖਾਉਂਦੇ ਆ?
ਤੁਸੀਂ ਗਏ ਹੀ ਨਹੀਂ।
ਅੰਦਰ ਕੀ ਵਿਖਾਉਂਦੇ ਕੀ ਆ?
ਵਾਰ ਮੈਮੋਰੀਅਲ ਲੜਾਈ ਦੇ ਸੀਨ ਹੁੰਦੇ ਜੀ ਜਿਹੜੀ ਭਾਰਤ ਦੀ, ਭਾਰਤੀ ਪਾਕਿਸਤਾਨ।
ਅੰਦਰ ਵਿਖਾਉਂਦੇ ਕੀ ਆ? ਕਿੰਨਾ ਦੀ ਕਿੰਨਾ ਦੀ ਲੜਾਈ ਦੇ? ਪਰ ਠਹਿਰ ਜੋ, ਉਹ ਉਹ ਉਹਨਾਂ ਬੰਦਿਆਂ ਨੇ ਸ਼ਰਾਬਾਂ ਪੀ ਕੇ ਲੜਾਈਆਂ ਲੜੀਆਂ।
ਹਾਂ ਯਾਰ, ਇਹ ਤਾਂ ਨਾ ਐਵੇਂ ਐਵੇਂ ਸੱਤ ਹੁਣ ਫੌਜ 'ਚ ਅਹ, ਸ਼ਰਾਬ ਸਰਵ ਹੁੰਦੀ ਹੈ।
ਭਾਜੀ, ਕੀ ਗੱਲਾਂ ਕਰ ਰਹੇ ਹੋ ਮੇਰੇ ਵੀਰ ਜੀ?
ਹੁਣ ਇਹ ਤੇ ਤੁਸੀਂ ਦੱਸੋ ਕਿ ਫੌਜ 'ਚ ਸ਼ਰਾਬ ਬਹਿਣ ਆ?
ਇੱਕ ਕੰਮ ਕਰੋ, ਮੇਰੀ ਗੱਲ ਸੁਣੋ, ਮੈਂ ਤਾਂ ਕਹਿੰਦਾ ਆਹ ਮੈਮੋਰੀਅਲ ਬੰਦ ਕਰਾ ਕੇ ਨਾ ਆਪਾਂ ਇੱਥੇ ਪਾਰਕ ਲਾ ਦਈਏ ਕੋਈ।
ਇਹ ਹਵਾਬਾਜ਼ੀ ਨਾ ਕਰੀਏ, ਮੈਮੋਰੀਅਲ ਬੰਦ ਕਰਾ ਦਿਓ, ਬੰਦ ਕਰਾ ਦਈਏ।
ਇਹ ਸਰਦਾਰ ਜੀ ਨਹੀਂ, ਦੇਖੋ ਸਰ, ਨਹੀਂ ਨਹੀਂ, ਪਲੀਜ਼ ਇਹ ਕੰਮ ਨਹੀਂ।
ਤੁਸੀਂ ਰਸਤਾ ਛੱਡ ਦਿਓ ਜੀ, ਕਲੀਅਰ ਕਰ ਤੁਸੀਂ ਭਾਜੀ ਰਸਤਾ ਨਾ ਇਹਨਾਂ ਦੇ ਪ੍ਰਾਈਵੇਸੀ ਛੱਡ ਦਿਓ, ਇਹਨਾਂ ਦੇ ਪ੍ਰਾਈਵੇਸੀ ਛੱਡ ਦਿਓ ਭਾਜੀ।
ਆਪਾਂ ਆਪਾਂ ਇੱਥੇ ਖੜੇ ਆ, ਆ ਇੱਥੇ ਖੜੇ ਆ। ਨਹੀਂ ਨਹੀਂ, ਦੇਖੋ, ਇੱਦਾਂ ਇੱਥੇ ਬਾਹਰ ਖੜੇ ਆ ਸਰਦਾਰ ਜੀ, ਆਪਾਂ ਇੱਥੇ ਖੜੇ ਆ। ਇਹਨਾਂ ਦੇ ਬਿਲਡਿੰਗ ਜਿਹੜੇ ਮਾਲਕ ਤੁਸੀਂ
ਮੈਂ ਪੋਲੀ- ਮੈਂ ਪੋਲੀਟੀਕਲ ਮੋਟੀਵੇਟ ਉਹ ਨਹੀਂ ਬਣਨ ਦੇਣਾ ਇਹਨਾਂ ਨੂੰ। ਮੈਂ ਲਾ ਐਂਡ ਆਰਡਰ, ਮੈਂ ਉੱਥੇ ਅਧਿਕਾਰੀ ਆ
ਐਸਾ ਸਾਹਿਬ ਨਾ ਭਾਈ ਤਾਂ ਗੱਲ ਕਰਦੇ ਆ ਇੱਥੇ ਅੱਜ ਕੋਈ ਗੱਲ ਨਹੀਂ, ਆਪਾਂ ਆਪਾਂ ਸਿਆਸਤ ਨਹੀਂ ਖੜੇ, ਆਪਾਂ ਇੱਥੇ ਖੜੇ ਆ, ਕੋਈ ਗੱਲ ਨਹੀਂ।
ਇੱਧਰ ਆ, ਇੱਧਰ ਆਓ ਜੀ, ਇੱਧਰ। ਮੈਂ ਇੱਥੇ ਖੜਾ ਜੀ, ਤੁਸੀਂ ਇੱਥੇ ਆ ਗੱਲ ਕਰੋ ਜਿਹੜੀ ਗੱਲ।
ਹਾਂ, ਜਿਹੜਾ ਗੱਲ ਆ ਰਾਤੀ ਇਸ ਭਾਈ ਸਾਹਿਬ ਜੀ, ਇੱਕ ਮਿੰਟ,
ਤੁਸੀਂ ਜਿਹੜਾ ਆਪਣਾ ਨਾ ਐਕਸਾਈਜ਼ ਡਿਪਾਰਟਮੈਂਟ ਨੂੰ ਆਪਣਾ ਲੈਟਰ ਦਿਓ, ਉਹਨਾਂ ਦੀ ਮਰਜ਼ੀ ਹੋਊਗੀ, ਜੋ ਹਟਾਉਣਾ ਚਾਹਣਗੇ ਹਟਾ ਦੇਣਗੇ, ਅਦਰਵਾਈਜ਼ ਇਦਾਂ ਨਹੀਂ ਹਟਣਾ ਵੀ ਜੰਗਲ ਰਾਜ ਨਹੀਂ ਹੈਗਾ ਵੀ ਆਪਾਂ ਆਏ, ਆਪਾਂ ਇਹਨੂੰ ਹਟਾ ਦੋ, ਉਹਨੂੰ ਹਟਾ ਦੋ।
ਵੇਖੋ ਜੇ ਭਾਈ ਸਾਹਿਬ ਜੀ ਮੇਰੀ ਗੱਲ ਸੁਣ, ਜੰਗਲ ਰਾਜ ਨਹੀਂ ਹੈਗਾ ਨਾ।
ਹੂੰ
ਆਪਾਂ ਨੂੰ ਤੁਸੀਂ ਵੀ ਇੱਥੋਂ ਦੇ ਹੋ, ਤੁਹਾਨੂੰ ਪਤਾ ਨਾ ਕਿ ਜੱਗੇ ਆ ਜਾਂਦਾ, ਠੀਕ ਆ?
ਹੂੰ ਓਏ ਕੀ ਇਹ ਚ ਮੈਨੂੰ ਸਮਝ ਨਹੀਂ ਇਹਦੇ ਵਿੱਚ ਕੀ ਆ, ਇਹ 'ਚ ਹੈਗਾ ਕੀ ਆ, ਕੀ ਪ੍ਰੋਬਲਮ ਕੀ ਆ?
ਤੁਸੀਂ ਤੁਸੀਂ ਜੇ ਤੁਸੀਂ ਨਹੀਂ ਨਹੀਂ, ਠਹਿਰ ਇੱਕ ਮਿੰਟ, ਤੁਹਾਨੂੰ ਭ- ਭਾਈ ਸਾਹਿਬ ਜੀ ਬਿਲਡਿੰਗ ਦੇ ਨਾਲ ਭਾਜੀ ਵੇਖੋ, ਆਹ ਕੰਧ ਨਾਲ ਕੰਧ ਸਾਂਝੀ ਆ ਤੇ ਤੁਹਾਨੂੰ ਅਜੀਬ ਨੀ ਲੱਗਦਾ ਵਿੱਚ ਹੈ ਕੀ ਇਹਦੇ ਚ ਹੈ?
ਨਾ ਹੀ ਕੋਈ ਕੋਈ ਧਰਮ ਸਥਾਨ ਨਾਲ ਬਿਲਡਿੰਗ ਸਾਂਝੀ ਹੈ ਇਹਦੀ, ਰਸਤਾ ਵਾ ਇੱਕ ਆਹ ਥਾਣਾ ਇੱਧਰ ਮਗਰ ਇਹਦੇ, ਇਹਦੇ ਮਗਰ ਥਾਣਾ।
ਮੈਨੂੰ ਮੈਨੂੰ ਪਤਾ ਭਾਜੀ ਥਾਣਾ ਵਾ, ਮੈਂ ਗਿਆ ਹੋਇਆ ਬੜੀਆ ਥਾਂ ਜੀ, ਮੈਨੂੰ ਪਤਾ ਵਾ ਹਨਾ।
ਹਾਂ, ਆਪਾਂ ਡਿਫਰੈਂਟ ਕਰਦੇ ਹਾਂ।
ਪਰ ਆਪਾਂ ਨੂੰ ਕੀ ਲੱਗਦਾ, ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੀ ਤਰਫਦਾਰੀ ਕਰ ਰਹੇ ਹੋ, ਮੇਰੇ ਖਿਆਲ ਨਾਲ ਨਹੀਂ ਕਰਨੀ ਚਾਹੀਦੀ ਤੁਹਾਨੂੰ ਭਾਜੀ।
ਨਹੀਂ, ਵਾਰ ਮੈਮੋਰੀਅਲ ਤੁਸੀਂ ਗਏ ਨਹੀਂ ਮੈਨੂੰ ਲੱਗਦਾ ਅੰਦਰ।
ਮੈਂ ਜਾਵਾਂ ਨਾ ਜਾਵਾਂ, ਤੁਸੀਂ ਕੰਮ ਕਰੋ।
ਇਹਦੇ ਅੰਦਰ ਜਾ ਕੇ ਵੇਖੋ, ਇਹ ਇਹ ਪੈਂਹਠ ਇਕਹੱਤਰ ਦੀ ਵਾਰ।
ਤੁਸੀਂ ਆਪਾਂ ਹੁਣੇ ਚੱਲਦੇ ਆਂ, ਇੱਧਰ ਆਓ, ਆਪਾਂ ਹੁਣੇ ਚੱਲਦੇ ਆਂ, ਆਪਾਂ ਹੁਣੇ ਚੱਲਦੇ ਆਂ, ਆਪਾਂ ਹੁਣੇ ਚੱਲਦੇ ਆਂ।
ਜਾਓ ਤੁਸੀਂ, ਜਾਓ ਜੀ। ਮੈਂ ਬੜੀ ਵਾਰ ਗਿਆ, ਮੈਂ ਬੜੀ ਵਾਰ ਗਿਆ। ਮੇਰੇ ਕੋਲ ਇੰਨਾ ਅਨਸੈਸਰੀ, ਮੈਂ ਕਿਸੇ ਦੇ ਕਹਿਣ ਤੇ ਚੱਲਦਾ ਅੰਦਰ।
ਠੀਕ ਆ, ਤੇ ਸਾਡੇ ਕੋਲ ਪਹਿਲਾਂ ਟਾਈਮ ਨਹੀਂ ਹੈਗਾ ਕਿ ਵਿਹਲੇ ਆਪਾਂ,
ਸਮਝੇ? ਤੇ ਫਿਰ ਪਤਾ ਤੇ ਕਰੋ, ਫੈਕਟ ਤੇ ਮਾਰੋ, ਐਦਾਂ ਨਾ ਕਰੋ, ਹਵਾਬਾਜ਼ੀ ਨਾ ਕਰੋ, ਹਵਾਬਾਜ਼ੀ ਨਾ ਕਰੋ ਜੀ, ਹਵਾਬਾਜ਼ੀ ਕਰਨ ਦੇ ਤੁਸੀਂ।
ਠੀਕ ਆ। ਅਸੀਂ ਜੇ ਪੰਜਾਬ ਸਰ ਭਾਈ ਹਵਾਬਾਜੀ ਨਹੀਂ ਮਿੱਤਰ ਪਿਆਰੇ, ਹਵਾਬਾਜੀ ਨਹੀਂ ਸਰ, ਹਵਾਬਾਜੀ ਨਹੀਂ।
ਤੁਹਾਡੇ ਕੋਲ ਹੈਗਾ ਕੋਈ ਦੱਸੋ ਮੈਨੂੰ ਵੀ ਤੁਹਾਡੇ ਕੋਲ ਕੋਈ ਡਿਪਾਰਟਮੈਂਟ ਵੱਲੋਂ ਕੋਈ ਰੋਕ ਲਵਾਈ ਗਈ ਆ ਤੇ ਇਹ ਇਲੀਗਲ ਖੁੱਲਾ, ਤਾਂ ਤੁਸੀਂ ਦੱਸੋ, ਆਪਾਂ ਬੰਦ ਕਰਾ ਦਿੰਦੇ ਹਾਂ।
ਤੁਹਾਨੂੰ ਭਾਜੀ ਲੀਗਲ ਲੱਗਦਾ ਕਿੱਥੋਂ ਹੈ ਇਹ? ਤਾਂ ਇਹ ਤਾਂ ਭਾਈ ਸਾਹਿਬ ਜੀ, ਇਹ ਤੁਸੀਂ ਕਹਿ ਰਹੇ ਹੋ ਨਾ, ਇਹ ਤੁਸੀਂ ਕਹਿ ਰਹੇ ਹੋ।
ਰੈਵਨਿਊ ਪੇ ਕੀਤਾ ਵਾ ਉਹਨਾਂ ਨੇ ਵੀ ਰਜਿਸਟਰੀ ਉਹਨਾਂ ਕੋਲ ਪ੍ਰਾ- ਜਗ੍ਹਾ ਦੀ।
ਮੈਂ ਕਹਿੰਦਾ ਭਾਜੀ ਤੁਸੀਂ ਕਹਿ ਰਹੇ ਹੋ, ਇੱਕ ਨਾ ਮਕਬੂਲਪੁਰੇ ਕਰੋਨਾ ਦੇ ਵਿੱਚ ਵੀ ਕੋਪਾ ਠੇਕਾ ਕਰਾਇਆ, ਉਹ ਤੇ ਬਿਨਾਂ ਲਾਇਸੈਂਸ ਤੋਂ ਸੀ ਭਾਜੀ, ਉਹ ਗੁਰਦੁਆਰਾ ਸਾਹਿਬ ਦੇ ਲਾਗੇ।
ਵੀ ਯਾਰ ਜਿਹੜਾ ਹੋਊਗਾ ਨਾ, ਇਹ ਨਹੀਂ ਹੈਗਾ, ਇਹ ਨਹੀਂ ਹੈਗਾ, ਜਿਹੜਾ ਹੋਊਗਾ ਤੁਸੀਂ ਦੱਸੋ ਜਾ ਕੇ।
ਇਹ ਪਰ ਆਪਾਂ ਆਪਾਂ ਕਿਵੇਂ ਮੰਨ ਸਕਦੇ ਵੀ ਨਹੀਂ ਹੈਗਾ ਜਦ ਤੱਕ ਸਾਨੂੰ ਇਕੱਠਾ ਤੁਸੀਂ ਮਿਲਾ ਦਿਓ, ਉਹਨਾਂ ਦੇ ਮਾਲਕ ਮਾਲਕ ਮਿਲਾ ਦਿਓ।
ਮੈਨੂੰ- ਸਾਨੂੰ ਪਤਾ ਵਾ ਨਾ, ਸਾਡੇ ਕੋਲ ਲਿਸਟ ਹੁੰਦੀ ਆ। ਕਾਹਦੇ ਵੱਲੋਂ ਬਣਾਵਾਂ ਮੈਂ?
ਆਪਾਂ ਫਿਰ ਕੀ ਗੱਲ ਕਰੀਏ ਦੱਸੋ ਤਾਂ
ਨਹੀਂ, ਇਹ ਤੁਸੀਂ ਇੱਕ law and order situation create ਕਰਨ ਦੀ ਕੋਸ਼ਿਸ਼ ਕਰਦੇ ਹੋ।
ਕਾਹਦੀ
ਐਵੇਂ ਆ ਕੇ ਕਿਸੇ ਦੁਕਾਨ ਤੇ ਕੇ ਖਲੋਗੇ, ਮੈਂ ਆਪਾਂ ਅੰਦਰ ਅੰਦਰ ਨਹੀਂ ਜਾ ਸਕਦਾ ਕਿਸੇ ਬਾਹਰ।
ਸਰ? ਭਾਈ ਸਾਹਿਬ ਮੇਰੀ ਗੱਲ ਸੁਣੋ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇੱਥੇ ਐਕਸ਼ਨ ਲਾਤਾ ਅੱਜ ਅੱਜ ਜਿਹੜਾ ਵਾ ਧਾਮੀ ਸਾਹਿਬ ਨੂੰ, ਠੀਕ ਆ, ਅਕਾਲ ਤਖਤ ਸਾਹਿਬ ਵੱਲੋਂ ਵੀ ਆ ਗਿਆ।
ਕਿੱਥੇ ਯਾਰ ਮੈਨੂੰ ਨਹੀਂ ਨਾ, ਮੈਂ ਸਿਰਫ ਮੈਂ ਤਾਂ ਆਪਣਾ ਆਪਣੇ ਆਪਣੇ ਅਫਸਰਾਂ ਦੇ ਹੁਕਮ ਸਮਝਦਾ, ਮੈਨੂੰ ਐਕਸਾਈਜ਼ ਡਿਪਾਰਟਮੈਂਟ ਦੀ ਜਿਹੜੀ ਲਿਸਟ ਸਮਝਦਾ, that's it.
ਸਰਦਾਰ ਸਾਹਿਬ ਤੁਸੀਂ ਤੁਸੀਂ ਆਪਦੀ ਡਿਊਟੀ ਤੁਸੀਂ ਆਪਦੀ Duty ਤੁਸੀਂ ਆਪਣੀ ਡਿਊਟੀ ਕਰ ਰਹੇ ਹੋ ਨਾ, ਬਸ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ।
ਮੈਂ ਕੋਈ ਤੁਸੀਂ ਪਿੱਛੇ ਹੋ ਕੇ ਨਵਾਓ ਜੀ, ਜਾਣ ਪਿੱਛੇ ਹੋ ਜਾ, ਹਾਂ ਇੱਥੇ ਖੜੇ ਰਹੋ, ਖੜੇ ਹੋ ਕੇ ਪਿੱਛੇ ਖੜੇ ਹੋ, ਉਹ ਖਲੋ ਸਕਦੇ ਤੁਸੀਂ, ਉਹ ਤੁਹਾਡਾ ਕਨਸਟੀਟਿਊਸ਼ਨ ਰਾਈਟ ਹੈ, ਤੁਸੀਂ ਖਲੋ ਸਕਦੇ ਇੱਧਰ ਸੱਜੇ।
ਆਪਾਂ ਇੱਥੇ ਖੜੇ ਆ, ਇੱਥੇ ਖੜੇ ਆ, ਇੱਥੇ ਖੜੇ ਆ ਆਪਾਂ, ਠੀਕ ਆ। ਜੇ ਤੁਸੀਂ ਤੁਸੀਂ ਕੋਲ ਖਲੋ ਕੇ ਨਾ ਖਾਣਾ, ਹਾਂ ਆਪਾਂ ਇੱਥੇ ਖੜੇ ਆ ਮੇਰੇ ਵੀਰ ਜੀ, ਉਹਨਾਂ ਨਾਲ ਬੁਲਾਓ। ਇਹ ਠੇਕਾ ਜਾਂ ਤੁਸੀਂ ਅੱਜ ਅੱਠ ਦੇ ਮੀਟਿੰਗ ਕਰੋ ਸਾਡੀ, ਜਿਹਨੇ ਵੀ ਉੱਚ ਅਧਿਕਾਰੀ ਹੈ।
ਨਾ ਮੈਂ ਮੀਟਿੰਗ ਕਰਾਉਣੀ ਆ, ਤੁਸੀਂ ਉੱਚ ਅਧਿਕਾਰੀਆਂ ਕੋਲ ਜਾਣਾ ਸਿੱਧੇ, ਐਕਸਾਈਜ਼ ਡਿਪਾਰਟਮੈਂਟ ਕੋਲ ਜਾਓ। ਮੈਂ ਕਿਸੇ ਪ- ਇਹ ਨਹੀਂ ਪਬਲਿਕ ਦੇ ਬੰਦੇ ਨੂੰ ਮਜਬੂਰ ਕਰਕੇ ਵੀ ਤੂੰ ਆਪਦਾ ਕੰਮ ਛੱਡ ਕੇ ਤੇ ਇੱਥੇ ਆ ਤੇ ਕਿਸੇ ਨਾਲ ਗੱਲ ਕਰਨੀ ਸ਼ੁਰੂ ਕਰ, ਉਹ ਵੀ ਅਨਨੈਸੈਸਰੀ।
ਫਿਰ ਇੱਕ ਇੱਕ ਕੰਮ ਕਰੋ ਭਾਜੀ,
ਜਾਂ ਤੁਹਾਡਾ ਕੋਈ ਸਟੇਕ ਹੋਵੇ ਦੁਕਾਨ 'ਚ ਜਾਂ ਤੁਹਾਡੀ ਬਿਲਡਿੰਗ ਇਹ ਹੋਵੇ, ਮੈਂ ਤਾਂ ਕਰੂੰਗਾ, ਇਹਦੇ ਕੰਮ ਹੁੰਦਾ ਨਹੀਂ ਮੈਂ ਕਰਦਾ। ਤੁਸੀਂ ਐਕਸਾਈਜ਼ ਡਿਪਾਰਟਮੈਂਟ ਕੋਲ ਜਾਓ ਜੀ।
ਆਪਾਂ ਆਪਾਂ ਮੇਰੀ ਗੱਲ ਸੁਣੋ, ਤੁਹਾਡਾ ਕੰਮ ਜਿਹੜਾ ਨਾ, ਤੁਸੀਂ ਜਦ ਕਹਿ ਰਹੇ ਹੋ ਵੀ ਮੈਂ ਲਾਉਣਾ, ਤੁਹਾਨੂੰ ਲੱਗਦਾ ਵੀ ਆਪਾਂ ਕਿਸੇ ਕਿਸਮ ਦਾ ਕੋਈ ਗਲਤ ਕੰਮ ਕਰਨ ਦੇ ਆ?
ਕੀ
ਉਹ ਬੰਦਿਆਂ ਨੂੰ ਆਵਾਜ਼ ਮਾਰ ਕੇ ਪੁੱਛੋ ਕਿ ਉਹਨਾਂ ਨੂੰ ਡਰਾਇਆ ਧਮਕਾਇਆ, ਆਣ ਕੇ ਸਾਡੇ ਕੋਲ ਸਾਰਾ ਕੁਝ ਰਿਕਾਰਡਿੰਗ ਸਾਡੇ ਕੋਲ ਆ, ਠੀਕ ਆ।
ਤੁਸੀਂ ਹਥਿਆਰ ਲੈ ਕੇ ਅੰਦਰ ਵੜ ਗਏ ਜੇ, ਹੈ ਅਨਨੈਸੈਸਰੀ ਜਾਂ ਤੇ ਤਾਂ ਅੰਦਰ ਕੀ ਕਰਨਗੇ ਫਿਰ?
ਭਾਈ ਸਾਹਿਬ ਜੀ, ਜਿਹੜਾ ਹਥਿਆਰ ਤੇ ਨਹੀਂ, ਹਥਿਆਰ ਤੇ ਪਰ ਸਿੰਘ ਅਸੀਂ ਤਾਂ ਹੁੰਦਾ ਹੀ ਆ। ਅੰਦਰ ਦੱਸੋ ਨਾ, ਆਪਾਂ ਬਾਹਰ ਜਾ ਕੇ ਉਹਨਾਂ ਨੂੰ
ਭਾਜੀ, ਸਾਡੀ ਸੇਲ
ਨਹੀਂ, ਆਪਾਂ ਆਪਾਂ ਕੋਈ
ਆਵਾਜ਼ਾਂ ਮਾਰੇ ਇਹਨਾਂ ਨੂੰ।
ਖਰਾਬ ਹੁੰਦੀ ਆ, ਅੰਦਰ ਕਿਸੇ ਨੂੰ ਸ਼ਰਾਬ ਨਹੀਂ
ਸਮਾਨ ਲੈਣਾ ਜਾਂ ਕੁਛ।
ਆਪਾਂ ਨਹੀਂ, ਠਹਿਰ ਜਾਓ ਮੇਰੇ ਵੀਰ, ਆਪਾਂ ਸ਼ਰਾਬ ਲੈਣੀ ਅੰਦਰ, ਅੰਦਰ ਲੈਣੀ
ਲੈਣ ਦਿੰਦੇ ਤੁਸੀਂ। ਤੁਸੀਂ ਨਹੀਂ ਲੈਣੀ ਭਾਜੀ, ਲੈਣ ਕਿਉਂ ਨਹੀਂ ਸੇਲ?
ਫਿਰ ਕੀ ਕਰਨਗੇ ਅੰਦਰ? ਇੱਥੇ ਖਲੋ ਜਾਓ ਫਿਰ।
ਜਦੋਂ ਇਹ ਜਿੱਦਣ ਇਹ ਭੈਣ ਆਈ ਸੀ, ਇਹਨੇ ਆ ਕੇ ਕੀ ਸ਼ਰਾਬ ਲਈ ਜਾਂਦੇ, ਪਹਿਲਾਂ ਇਹਨੂੰ ਕਿਹਾ ਕਿ ਵੀਰ ਜੀ ਆਹ ਕੰਮ ਨਾ ਕਰੋ।
ਇਕੱਤੀ ਮਾਰਚ ਸਾਡੀ ਸੇਲ ਖਰਾਬ ਹੁੰਦੀ ਏ।
ਸਿੱਖ ਜਥੇਬੰਦੀਆਂ ਨੇ ਲਿਆ ਨਾ ਫੈਸਲਾ।
ਕੋਈ ਨਹੀਂ, ਮੈਂ ਜਿਹੜੇ ਟਰਬਲ ਮੇਕਰ ਹੈ ਨਾ, ਮੈਂ ਟਰਬਲ ਮੇਕਰ ਆਇਡੈਂਟੀਫਾਈ ਕਰਦਾ ਪਿਆ, ਕੌਣ ਕੌਣ ਡਿਪਾਰਟਮੈਂਟ ਲਈ, ਮਹਿਕਮੇ ਲਈ, ਸਮਾਜ ਲਈ ਪ੍ਰੋਬਲਮ ਕ੍ਰੀਏਟ ਕਰਦਾ, ਮੈਂ ਚੈੱਕ ਕਰਦਾ ਪਿਆ।
ਤੁਸੀਂ ਕੋਈ ਕਰ ਲਓ, ਤੁਸੀਂ ਪਹਿਲਾਂ ਸਭ ਤੋਂ ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰੋ, ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰ ਲਓ ਫਿਰ ਕਿ ਮੈਂ ਕਿਤੇ
ਮੈਨੂੰ ਨਹੀਂ ਲੋੜ ਹੈਗੀ ਜੀ, ਮੈਨੂੰ ਕੋਈ ਲੋੜ ਨਹੀਂ। ਤੁਸੀਂ ਆਪਦਾ ਪ- ਜਿਹੜੀ ਜੋ ਬਹਿਣਾ ਖਲੋਣਾ ਸਾਈਡ ਤੇ ਹੋ ਕੇ ਬੈਠੋ,
ਆਪਾਂ ਖੜੇ ਆ ਇੱਥੇ ਭਾਜੀ, ਆਪਾਂ ਖੜੇ ਆ, ਕੋਈ ਗੱਲ ਨਹੀਂ, ਠੀਕ ਆ।
ਖੜੇ ਰਹੋ ਜੀ, ਸਾਈਡ ਤੇ ਖੜੇ ਰਹੋ।
ਜਿਹੜੇ ਵੀ
ਕੀ ਕਹਿਣਾ ਚਾਹੁੰਦੇ ਜੀ ਦਵਿੰਦਰ ਜੀ, ਇਹ ਜੇ ਸ਼ਹੀਦਾਂ ਦੀ ਯਾਦਗਾਰ ਦੇ ਨਾਲ ਖੁੱਲ੍ਹਿਆ ਠੇਕਾ?
ਦੇਖੋ ਵੀਰ ਜੀ, ਗੱਲ ਇਸ ਤਰ੍ਹਾਂ, ਜੇ ਆਪਾਂ ਗੁਰਬਾਣੀ ਦੀ ਗੱਲ ਕਰਦੇ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਮ੍ਰਿਤਸਰ ਨੂੰ ਅੰਮ੍ਰਿਤਸਰ ਸਿਫਤੀ ਦਾ ਘਰ ਕਹਿ ਕੇ ਨਵਾਜਿਆ, ਗੁਰੂ ਸਾਹਿਬ ਨੇ ਮਾਣ ਬਖਸ਼ਿਆ। ਅੰਮ੍ਰਿਤਸਰ ਸਤਿਗੁਰੂ ਸਤਵਾਦੀ, ਜਿਤ ਨਾਤੇ ਕਊਆ ਹੰਸ ਹੋਵੇ, ਇਹ ਗੁਰਬਾਣੀ ਦੀਆਂ ਤੁਕਾਂ। ਦੂਜੇ ਗੱਲ ਕਰੀਏ ਆਪਾਂ, ਇੱਥੇ ਸਭ ਤੋਂ ਵੱਡੀ ਸਿੱਖਾਂ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਸੁਸ਼ੋਭਿਤ ਆ। ਇੱਥੋਂ ਰਾਮ ਤੀਰਥ ਮੰਦਿਰ ਨੇੜੇ ਆ, ਹਾਂਜੀ, ਦੁਰਗਿਆਣਾ ਮੰਦਿਰ ਦੀ ਪਾਵਨ ਧਰਤੀ ਹੈ ਇੱਥੇ। ਸੋ ਇਸ ਕਰਕੇ ਇੱਥੋਂ ਦਾ ਤੇ ਪਾਣੀ ਵੀ ਜਿਹੜਾ ਵਾ ਉਹ ਅੰਮ੍ਰਿਤ ਦੇ ਬਰਾਬਰ ਗੁਰੂ ਸਾਹਿਬ ਨੇ ਸੰਬੋਧਨ ਜਲ ਨੂੰ ਕਹਿ ਕੇ ਕੀਤਾ ਹੈ।
ਇਹ ਵੀਰਾਂ ਦਾ, ਜਿਹੜੇ ਵੀ ਵੀਰ ਇਹਦੇ ਪਿੱਛੇ ਹੈਗੇ ਨੇ ਜਾਂ ਜਿਹੜੇ ਮਾਲਕ ਆ, ਉਹਨਾਂ ਵੀਰਾਂ ਨੂੰ ਕਹੋ ਕਿ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇਹ ਕੰਮ ਕਰਦਾ। ਸਾਡੇ ਵੱਲੋਂ ਪੰਜ ਸੌ ਠੇਕੇ ਹੋਰ ਖੋਲ੍ਹ ਲਾ ਨੇੜੇ ਤੇੜੇ ਜਿੱਥੇ ਮਰਜ਼ੀ, ਪਰ ਆਹ ਜਿਹੜੀ ਸ਼ਹੀਦਾਂ ਦੀ ਬਾਰਗਾਹ ਦੇ ਮਗਰ ਆਹ ਕੰਮ ਹੋ ਰਿਹਾ, ਇਹ ਨਾ ਬਖਸ਼ਣਯੋਗ ਨਾ ਸਹਿਣਯੋਗ ਆ। ਸਿੱਖ ਸੰਗਤਾਂ ਦਾ ਇਹਦੇ ਉੱਪਰ ਬਹੁਤ ਹੀ ਜ਼ਿਆਦਾ ਭੈੜਾ ਅਸਰ ਪੈ ਰਿਹਾ। ਔਰ ਇਹ ਭੈਣ ਨੇ ਆਵਾਜ਼ ਚੱਕੀ ਬੇਬਾਕੀ ਦੇ ਨਾਲ, ਔਰ ਮੇਰੇ ਤੱਕ ਜਦੋਂ ਵੀਡੀਓ ਪਹੁੰਚੀ ਆ, ਅਸੀਂ ਪਹਿਲ ਕਦਮੀ ਦੇ ਹਿਸਾਬ ਦੇ ਨਾਲ ਇੱਥੇ ਪਹੁੰਚੇ ਆ। ਸਾਡਾ ਮਕਸਦ ਇਹਨਾਂ ਦੇ ਬਿਜ਼ਨਸ ਦੇ ਵਿੱਚ ਕੋਈ ਟੰਗ ਅੜਾਉਣਾ ਨਹੀਂ, ਜੋ ਮਰਜ਼ੀ ਕਰਨ, ਪਰ ਜਿਹੜੀ ਸ਼ਹੀਦਾਂ ਦੀ ਇਹ ਬਾਰਗਾਹ ਵਾ, ਇਹਦੇ ਅੱਗੇ ਇਹ ਠੇਕਾ ਨਹੀਂ ਹੋਣਾ ਚਾਹੀਦਾ, ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਏਗਾ। ਜਿੰਨਾ ਵੀ ਲੰਮਾ ਸਾਨੂੰ ਸੰਘਰਸ਼ ਕਰਨਾ ਪਵੇ, ਉਹਦੇ ਲਈ ਆਪਾਂ ਤਿਆਰ ਆ, ਕਿਉਂਕਿ ਇਹਦੇ ਅੰਦਰ ਸ਼ਹੀਦ ਸਿੰਘਾਂ ਦੀ ਮੈਮੋਰੀਅਲ ਬਣੀ ਹੋਈ ਆ, ਉਹਨਾਂ ਦਾ ਇਤਿਹਾਸ ਕਿ ਕਿੱਦਾਂ ਉਹ ਧਰਮ ਲਈ ਉਹਨਾਂ ਨੇ ਆਪਣੇ ਸਿਰ ਵਾਰੇ ਆ, ਕਿੱਦਾਂ ਉਹਨੇ ਕੁਰਬਾਨੀਆਂ ਕੀਤੀਆਂ। ਤੇ ਅੱਜ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਸਾਡੀਆਂ, ਉਹਨਾਂ ਨੂੰ ਕੀ ਕਵਾਂਗੇ ਕਿ ਸ਼ਹੀਦਾਂ ਦੀ ਬਾਰਗਾਹ ਅੰਦਰ ਉਹਨਾਂ ਦੇ ਸ਼ਹੀਦੀ ਦੇ ਕਿੱਸੇ ਤੇ ਬਾਹਰ ਨਸ਼ਿਆਂ ਦੇ ਦਰਿਆ। ਜੇ ਭਗਵੰਤ ਮਾਨ ਅੱਜ ਕਹਿ ਰਹੀ ਹੈ ਸਰਕਾਰ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਕੀ ਗੱਲ ਸ਼ਰਾਬ ਨਸ਼ਾ ਨਹੀਂ ਮਾਨ ਸਾਹਿਬ? ਜਾਂ ਕਿਤੇ ਮੇਰੇ ਖਿਆਲ ਦੇ ਨਾਲ ਅਫਸਰ ਸਾਹਿਬਾਨ, ਉੱਚ ਅਧਿਕਾਰੀ, ਮੰਤਰੀ ਜਨ, ਭਾਵੇਂ ਵਿੱਚ ਸੀਐਮ ਸੀਐਮ ਵੀ ਹੋਵੇ, ਜੇ ਉਹ ਵੀ ਕਿਤੇ ਸ਼ੌਕੀਨ ਆ ਤਾਂ ਫਿਰ ਬਾਹਰ ਦਾ ਵਿਸ਼ਾ, ਪਰ ਇਹ ਵੀ ਇੱਕ ਨਸ਼ਾ। ਮੈਂ ਕਹਿੰਦਾ ਕੋਈ ਗੱਲ ਨਹੀਂ, ਜੇ ਇਸ ਤਰੀਕੇ ਨਾਲ ਤੁਸੀਂ ਕਰਨਾ ਚਾਹੁੰਦੇ ਹੋ ਆਪ ਤਾਂ ਕਰੋ, ਪਰ ਇਸ ਤਰੀਕੇ ਨਾਲ ਅਸੀਂ ਨਹੀਂ ਹੋਣ ਦੇਣਾ।
ਜੀ।
ਜੋ ਮਰਜ਼ੀ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਇਸ ਕਰਕੇ ਇਹ ਇਹ ਠੇਕਾ ਜਿਹੜਾ ਜਾਏ ਆ, ਠੇਕਾ ਤਾਂ ਨਹੀਂ ਆਪਾਂ ਮਿੱਤਰ ਖੁੱਲਣ ਦੇਣਾ। ਇਹਨਾਂ ਨੂੰ ਕਹੋ, ਵੇਖੋ ਉਹ ਗੱਡੀਆਂ ਖੜੀਆਂ ਉੱਥੇ, ਉਹਨਾਂ ਦੇ ਕੋਲ ਬੰਦੇ ਆਏ ਨੇ, ਵਿਦਆਊਟ ਨੰਬਰ ਪਲੇਟ ਗੱਡੀ ਹੈ, ਦੇਖ ਲਓ।
ਉਹ ਮਾਰੋ ਕੈਮਰਾ ਉੱਧਰ ਦੇਖੋ, ਕੈਮਰਾ ਮਾਰੋ ਉੱਧਰ ਦੇਖੋ।
ਠੀਕ ਆ, ਉਧਰ ਕੈਮਰਾ ਮਾਰੋ, ਵਿਦਆਊਟ ਨੰਬਰ ਪਲੇਟ ਗੱਡੀ ਹੈ। ਇੱਥੇ ਇਹਨਾਂ ਦੇ ਪਿੱਛੇ ਬੰਦੇ ਕੌਣ ਆ ਕੌਣ ਨਹੀਂ, ਵਾਹਿਗੁਰੂ ਜਾਣਦਾ। ਪਰ ਇਸ ਆ ਜਿਹੜਾ ਆਪਾਂ ਹੁਣ ਇਹ ਕੰਮ ਕੀਤਾ ਹੈ, ਜੇਕਰ ਨਹੀਂ ਬੰਦ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਸੰਗਤਾਂ ਆਪ ਆਉਣਗੀਆਂ, ਧਰਨੇ ਨੂੰ ਛੱਡ ਮੋਰਚੇ ਵੀ ਲੱਗਣਗੇ। ਔਰ ਟੂਰਿਜ਼ਮ ਇਜ਼ਮ ਵਾਲੇ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਇਹ ਕਿਸ ਬਿਹਾਫ ਦੇ ਉੱਪਰ ਲਾਇਸੈਂਸ ਦਿੱਤਾ ਗਿਆ ਇਹਨਾਂ ਨੂੰ, ਲਾਇਸੈਂਸ ਹੈਗਾ ਵਾ ਕਿ ਨਹੀਂ ਹੈਗਾ, ਇਹ ਵੀ ਜਾਂਚ ਦਾ ਵਿਸ਼ਾ। ਉੱਚ ਅਧਿਕਾਰੀਆਂ ਤੱਕ ਅਸੀਂ ਜਿਹੜੀ ਆ ਮੇਲ ਰਾਹੀਂ ਆਪਾਂ ਜਿਹੜੀ ਅਪੀਲ ਪਾ ਦਿੱਤੀ ਹੈ, ਲੇਕਿਨ ਅੱਜ ਕਹਿ ਲਓ ਕਿ ਈਦ ਦੀ ਮੁਬਾਰਕ ਘੜੀ ਆ, ਜਿਹਦੇ ਕਰਕੇ ਅੱਜ ਛੁੱਟੀ ਆ ਪੂਰੇ ਪੰਜਾਬ ਸਰਕਾਰ ਨੇ ਕੀਤੀ ਹੋਈ, ਇਹਦੇ ਕਰਕੇ ਕਹਿ ਲਓ ਕਿ ਅਸੀਂ ਅੱਜ ਉੱਚ ਅਧਿਕਾਰੀਆਂ ਤੱਕ ਨਹੀਂ ਪਹੁੰਚ ਕਰ ਸਕਦੇ, ਲੇਕਿਨ ਮੇਲ ਰਾਹੀਂ ਆਪਾਂ ਉਹਨਾਂ ਨੂੰ ਆਪਣਾ ਮੈਸੇਜ ਪਹੁੰਚਾ ਦਿੱਤਾ ਵਾ।
ਐਸਜੀਪੀਸੀ ਦੇ ਧਿਆਨ ਵਿੱਚ ਵੀ
ਔਰ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਦੇ ਧਿਆਨ ਵਿੱਚ ਵੀ ਹੈਗਾ ਇਹ। ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਅਦਾਰਾ ਇਕੱਤਰ ਹੋ ਕੇ ਜਿਹੜਾ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਏਗਾ।
ਜੀ, ਕੀ ਹੈ, ਕੀ ਇਸ਼ੂ ਕੀ ਹੈ ਜਿਹੜਾ ਠੇਕੇ ਬਹੁਤ ਸਾਰੇ ਨੇ, ਇਹ ਠੇਕੇ ਤੋਂ ਕੀ ਇਤਰਾਜ਼ ਹੈ?
ਹਾਂਜੀ, ਮੈਂ ਦੱਸਣਾ ਚਾਹੂੰਗੀ ਕਿ ਇਸ ਠੇਕੇ ਤੋਂ ਸਾਨੂੰ ਇਤਰਾਜ਼ ਇਹ ਹੈ ਜਿਹੜਾ ਕਿ ਇੱਥੋਂ ਦੇ ਲੋਕਾਂ ਦੀ ਤੇ ਜ਼ਮੀਰ ਮਰ ਗਈ ਹੈ ਕਿ ਪਤਾ ਨਹੀਂ ਹੈ, ਪਰ ਸਾਡੀ ਜਾਗਦੀ ਹੈ ਹਲੇ।
ਅੱਜ
ਸਾਹਮਣੇ ਤੁਸੀਂ ਭਾਵੇਂ ਕੈਮਰਾ ਘੁਮਾ ਕੇ ਦੇਖ ਲਓ, ਆ ਸਾਡੇ ਸਿੱਖ ਫੌਜ ਦੇ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦਾ ਐਡੀ ਯਾਦਗਾਰ ਵੱਲੋਂ ਸੁਸ਼ੋਭਿਤ ਕੀਤਾ ਹੋਇਆ ਬੁੱਤ ਆ, ਤੇ ਆ ਸਾਡੀ ਵਾਰ ਮੈਮੋਰੀਅਲ ਆ, ਸ਼ਹੀਦਾਂ ਦੀਆਂ ਯਾਦਗਾਰਾਂ, ਤੇ ਉਹਨਾਂ ਦੇ ਨਾਲ ਇਹੋ ਜਿਹਾ ਖਿਲਵਾੜ।
ਇਹਦੇ ਮਾਲਕ ਨੂੰ ਇੰਨਾ ਵੇਖਣਾ ਚਾਹੀਦਾ ਕਿ ਤੂੰ ਸ਼ਹਿਰ 'ਚ ਕਿਤੇ ਵੀ ਠੇਕਾ ਖੋਲ ਲੈ, ਸਾਨੂੰ ਕੋਈ ਇਤਰਾਜ਼ ਨਹੀਂ ਆ, ਪਰ ਇਹੋ ਜਿਹੀ ਜਗ੍ਹਾ ਦੇ ਉੱਤੇ, ਇਹੋ ਜਿਹੇ ਜਿਹੜਾ ਇੱਕ ਕੇਂਦਰਿਤ ਮਤਲਬ ਜਗ੍ਹਾ ਹੈ, ਉੱਥੇ ਤੁਸੀਂ ਠੇਕਾ ਖੋਲ ਰਹੇ ਹੋ। ਆ ਸਾਹਮਣੇ ਵਾਹਗਾ ਬਾਰਡਰ ਆ, ਇੱਥੇ ਯਾਦਗਾਰ ਦੇ ਵਿੱਚ ਲੋਕੀ ਕੀ ਮੈਸੇਜ ਦੇ ਰਿਹਾ ਕਿ ਇੱਥੋਂ ਪੈਗ ਲਾ ਕੇ ਅੰਦਰ ਜਾਓ ਸ਼ਹੀਦਾਂ ਦੀਆਂ ਯਾਦਗਾਰਾਂ ਦੇ ਵਿੱਚ। ਇਸ ਕਰਕੇ ਮੈਂ ਥੋੜੇ ਦਿਨ ਪਹਿਲਾਂ ਵੀ ਇਹ ਮੁੱਦਾ ਚੁੱਕਿਆ ਸੀ ਤੇ ਇਸ ਚੀਜ਼ ਨੇ ਬੜਾ ਕਹਿ ਲਓ ਕਿ ਮੇ- ਮੇਰੀ ਆਵਾਜ਼ ਇਹਨਾਂ ਤੱਕ ਪਹੁੰਚੀ। ਇਹ ਭਾਈ ਸਾਹਿਬ ਵੀ ਆਏ, ਆਪਣੇ ਲੁਧਿਆਣੇ ਤੋਂ ਸਪੈਸ਼ਲ ਚੱਲ ਕੇ ਆਏ ਆ, ਪਰ ਸ਼ਰਮ ਆਉਣੀ ਚਾਹੀਦੀ ਹੈ ਜਿਹੜੀਆਂ ਇੱਥੋਂ ਦੀਆਂ ਲੋਕਲ ਜਥੇਬੰਦੀਆਂ ਨੇ ਕਿ ਉਹ ਹਜੇ ਤੱਕ ਸੁੱਤੀਆਂ ਪਈਆਂ ਨੇ। ਇੱਥੋਂ ਦੇ ਜਿਹੜੇ ਮੈਂਬਰ ਨੇ ਕਮੇਟੀ ਦੇ, ਉਹ ਸੁੱਤੇ ਪਏ ਨੇ, ਹਜੇ ਤੱਕ ਕਿਸੇ ਨੇ ਆ ਕੇ ਜਿਹੜਾ ਇੱਥੇ ਗੱਲ ਨਹੀਂ ਸੀ ਕੀਤੀ। ਪਰ ਅੱਜ ਸਾਡੇ ਨਾਲ ਆ ਗੁਰੂ ਕੀ ਲਾਡਲੀ ਫੌਜ, ਨਿਹੰਗ ਸਿੰਘ ਜਥੇਬੰਦੀਆਂ ਸਾਡਾ ਸਾਥ ਦੇ ਰਹੀਆਂ ਨੇ ਤੇ ਮੈਂ ਚਾਹੁੰਦੀ ਹਾਂ ਕਿ ਇਹ ਠੇਕਾ ਜਿਹੜਾ ਅੱਜ ਅਸੀਂ ਇੱਥੋਂ ਬੰਦ ਕਰਾ ਕੇ ਹੀ ਉੱਠਣਾ।
ਹਰਗੋਬਿੰਦ ਸਾਹਿਬ ਜੀ ਦੀ ਜਿਹੜੀ ਇਹ ਜੰਗਾਂ ਨੇ, ਉਹਦਾ ਇਤਿਹਾਸ ਦੇ ਅੰਦਰ ਦੱਸਿਆ ਜਾਂਦਾ।
ਬਿਲਕੁਲ ਬਿਲਕੁਲ। ਦੇਖੋ, ਇਹ ਤੇ ਜਿਹੜੀ ਨਗਰੀ ਹੈ, ਇੱਥੇ ਲਾਗੇ ਗੁਰੂ ਕੀ ਵਡਾਲੀ ਪਿੰਡ ਆ, ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦੀ ਨਗਰੀ ਹੈ ਤੇ ਇਹ ਅ, ਗੁਰੂ ਕੀ ਨਗਰੀ ਹੈ। ਸਭ ਤੋਂ ਪਹਿਲਾਂ ਅੰਮ੍ਰਿਤਸਰ ਸਿਫਤੀ ਦਾ ਘਰ, ਗੁਰੂ ਕੀ ਨਗਰੀ ਹੈ ਤੇ ਆਹ ਗੁਰੂ ਕੀ ਨਗਰੀ ਹੈ।
ਨਹੀਂ, ਪਰ ਜਿਸ ਤਰੀਕੇ ਨਾਲ ਇੱਥੇ ਜਿੱਦਾਂ ਸ਼ਹੀਦਾਂ ਦੀ ਸਮਾਰਕ ਬਣੀ ਹੈ, ਸ਼ਹੀਦਾਂ ਦੀ ਯਾਦਗਾਰ ਹੈ, ਉਹਦੇ ਨਾਲ ਬਣਨਾ ਕਿੰਨਾ ਨਿੰਦਨੀय ਹੈ?
ਹੂੰ ਹੂੰ
ਕਾਨੂੰਨ ਕੀ ਕਹਿੰਦਾ?
ਬਿਲਕੁਲ ਨਿੰਦਨੀਯ, ਅਸੀਂ ਤਾਂ ਬਰਦਾਸ਼ਤ ਹੀ ਨਹੀਂ ਕਰ ਸਕਦੇ। ਇਹ ਤਾਂ ਵੈਸੇ ਤੁਸੀਂ ਕਹਿ ਲਓ ਕਿ ਅ, ਇੱਥੇ ਸਕੂਲ ਵੀ ਆ ਲਾਗੇ, ਜੇ ਇਹਨੂੰ ਦੂਸਰੇ ਤਰੀਕੇ ਨਾਲ ਦੇਖਿਆ ਜਾਏ ਨਾ ਵੀ ਇਹਦੀ ਤੇ ਪਰਮਿਸ਼ਨ ਵੈਸੇ ਹੀ ਨਹੀਂ ਦੇਣੀ ਚਾਹੀਦੀ, ਪਰ ਆਹ ਸ਼ਹੀਦਾਂ ਦੀਆਂ ਯਾਦਗਾਰਾਂ ਦੇ ਸਾਹਮਣੇ ਅੰਦਰ ਵੇਖੋ ਏਡੀ ਸੋਹਣੀ ਅਹ, ਜਿਹੜੀ ਸ਼੍ਰੀ ਸਾਹਿਬ ਆ, ਅਸਮਾਨਾਂ ਤੱਕ ਛੂੰਹਦੀ ਹੋਈ, ਕਿੰਨੇ ਫੁੱਟ ਦੀ, ਉਹ ਦੂਰੋਂ ਪਤਾ ਲੱਗ ਜਾਂਦਾ ਹੈ ਕਿ ਇੱਥੇ ਕੋਈ ਸਿੱਖ ਧਰਮ ਨਾਲ ਰਿਲੇਟਡ ਜਿਹੜੀ ਹੈ ਯਾਦਗਾਰ ਹੈ। ਤੇ ਆ ਆ ਯਾਦਗਾਰ ਆ ਦੇਖਣ ਆ ਰਹੇ ਆ ਲੋਕੀ ਅੱਗੋਂ, ਜਿੰਨੀਆਂ ਵੱਖ-ਵੱਖ ਸਟੇਟਾਂ ਤੋਂ ਲੋਕ ਆਉਂਦੇ ਆ,
ਸਿੱਧਾ ਦੇ।
ਜੀ
ਉਹ ਉਹ ਆ ਯਾਦਗਾਰ ਦੇਖਣਗੇ ਕਿ ਆ ਜਿਹੜੀ ਚੌਂਕ ਦੇ ਵਿੱਚ ਸੁਸ਼ੋਭਿਤ ਕੀਤੀ ਹੈ ਇਹਨਾਂ ਨੇ।
ਹੂੰ
ਇੱਕ ਮੈਮ ਅੰਤਰਰਾਸ਼ਟਰੀ ਸੜਕ ਮਾਰਗ ਹੈ, ਦਿੱਲੀ ਲਾਹੌਰ ਅੰਤਰਰਾਸ਼ਟਰੀ ਸੜਕ।
ਬਿਲਕੁਲ, ਆਹ ਸਾਹਮਣੇ ਏਅਰਪੋਰਟ ਰੋਡ ਹੈ, ਇਧਰੋਂ ਦੀ ਲੋਕੀ ਏਅਰਪੋਰਟ ਜਾਂਦੇ ਨੇ, ਆ ਵਾਹਗਾ ਬਾਰਡਰ ਜਾਂਦੇ ਨੇ। ਕੀ ਸਾਡਾ ਮੈਸੇਜ ਆ ਰਿਹਾ ਸੀ? ਇੰਨੇ ਜੋਗੇ ਵੀ ਨਹੀਂ ਆ ਵੀ ਜੇ ਅਸੀਂ ਕਿ ਸਿੱਖੀ ਦਾ ਪ੍ਰਚਾਰ ਨਹੀਂ ਕਰ ਪਾ ਰਹੇ ਜੇ ਸਾਡਾ, ਤੇ ਅਸੀਂ ਜੇ ਇਸ ਖਿਲਾਫ ਕੋਈ ਚੀਜ਼ਾਂ ਹੋ ਰਹੀਆਂ ਨੇ ਉਹਨਾਂ ਨੂੰ ਰੋਕ ਵੀ ਨਹੀਂ ਪਾ ਰਹੇ।
ਪਰ ਲਾਇਆ ਖੁੱਲਿਆ ਤੇ ਸਰਕਾਰ ਨਹੀਂ ਹੈ ਨਾ, ਪਰਮਿਸ਼ਨ ਤੋਂ ਬਿਨਾਂ ਤਾਂ ਖੁੱਲ ਹੀ ਨਹੀਂ ਸਕਦਾ।
ਬਿਲਕੁਲ, ਇਹਦੇ ਵਿੱਚ ਐਮਐਲਏ ਦੀ ਮਿਲੀ ਭੁਗਤ ਆ। ਅਸੀਂ ਤੇ ਕੰਟੈਕਟ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਉਹ ਉਸ ਬੰਦੇ ਵੱਲੋਂ ਕੋਈ ਰਿਸਪੌਂਸ ਨਹੀਂ, ਕੁਛ ਨਹੀਂ ਹੈ, ਜਦ ਕਿ ਇਹ ਜ਼ਿੰਮੇਵਾਰੀ ਉਹਦੀ ਬਣਦੀ ਸੀ ਕਿ ਤੇਰਾ ਹਲਕਾ ਹੈ, ਤੈਨੂੰ ਵੇਖਣਾ ਚਾਹੀਦਾ ਆ ਕੇ ਵੀ ਇਹ ਜਗ੍ਹਾ ਦੇ ਵਿੱਚ ਇੱਥੇ ਇੱਕ ਇੱਟ ਵੀ ਲੱਗੇ ਹੋਵੇ ਉਹਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਲੱਗ ਸਕਦੀ। ਪਰ ਐਡਾ ਵੱਡਾ ਇੱਥੇ ਆ ਠੇਕਾ ਵੇਖੋ ਖੋਲ ਛੱਡਿਆ ਇਹਨੇ, ਐਮਐਲਏ ਦੀ ਅ, ਮਿਲੀ ਭਗਤ ਤੋਂ ਬਿਨਾਂ ਖੁੱਲ ਗਿਆ। ਸਾਰਿਆਂ ਨੂੰ- ਸਾਰੇ ਜਾਣਦੇ ਆ ਕਿ ਇਸ ਸਰਕਾਰ ਦੀ ਕੀ ਦੇਣ ਆ, ਆਹ ਠੇਕੇ ਖੋਲ ਕੇ ਜਾਣੇ ਆ ਇਹਨਾਂ ਨੇ।
ਸਰਕਾਰ ਨਸ਼ਿਆਂ ਵਿਰੁੱਧ ਹੈ।
ਆ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਆ ਤੁਹਾਡੇ ਸਾਹਮਣੇ ਆ, ਮੈਂ ਕੱਚਾ ਚਿੱਠਾ ਇਹਨਾਂ ਖੋਲ ਦਿੱਤਾ ਹੈ ਕਿ ਆ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਚੱਲ ਰਹੀ ਹੈ, ਪਹਿਲਾਂ ਤੇ ਇਹਨੂੰ ਹੀ ਠੇਕੇ ਨੂੰ ਹੀ ਬੰਦ ਕਰਾ ਦਿਓ। ਸਿਫਤੀ ਦਾ ਘਰ ਗੁਰੂ ਨਗਰੀ ਹੈ, ਜੇ ਇੱਥੇ ਹੀ ਇਹ ਕੁਝ ਹੋ ਰਿਹਾ ਹੈ ਤੇ ਬਾਕੀ ਤੁਸੀਂ ਦੇਖੋ ਵੀ ਕੀ ਹੁੰਦਾ ਹੋਊਗਾ, ਜਿਹੜੇ ਬਾਕੀ ਲੋਕ ਦੂਰ ਨੇੜੇ ਅ, ਜਿਹੜੀਆਂ ਜਗ੍ਹਾ ਨੇ ਉੱਥੇ ਕੀ ਹਾਲ ਹੋਊਗਾ।
ਪਰ ਸ਼ਹੀਦਾਂ ਦੀ ਯਾਦਗਾਰ ਵਾਸਤੇ ਇਸ ਤਰ੍ਹਾਂ ਕਰਨਾ ਕਿੰਨਾ ਕੁ ਮੰਦਭਾਗਾ?
ਦੇਖੋ, ਇਹ ਕੀ ਸੋਚੀ ਸਮਝੀ ਇਹਨਾਂ ਦੀ ਸਾਜ਼ਿਸ਼ ਆ, ਮੈਨੂੰ ਤਾਂ ਸਮਝ ਨਹੀਂ ਲੱਗ ਰਹੀ ਕਿ ਜਾਣਬੁੱਝ ਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਵਲੂੰਧਰਿਆ ਜਾ ਰਿਹਾ ਹੈ। ਇਹਨਾਂ ਦੇ ਉੱਤੇ ਤੇ ਜੋ ਧਾਰਮਿਕ ਭਾਵਨਾਵਾਂ ਇਹਨਾਂ ਨੇ ਸਾਡੀਆਂ ਭੜਕਾਈਆਂ, ਇਸ ਦੇ ਮਾਲਕ ਦੇ ਉੱਤੇ ਪਰਚਾ ਦਿੱਤਾ ਜਾਣਾ ਚਾਹੀਦਾ ਪ੍ਰਸ਼ਾਸਨ ਵੱਲੋਂ।
ਮੈਂ ਡੀਸੀ ਸਾਹਿਬ ਨੂੰ ਵੀ ਮੰਗ ਕਰਦੀ ਹਾਂ ਕਿ ਇਹਦੇ ਤੇ ਕਾਰਵਾਈ ਕਰੋ, ਪੁਲਿਸ ਕਮਿਸ਼ਨਰ ਨੂੰ ਵੀ ਮੰਗ ਕਰਦੀ ਹਾਂ ਕਿ ਤੁਸੀਂ ਖੁਦ ਇੰਟਰਫੇਅਰ ਕਰੋ।
ਹੁਣ ਮੈਮ ਕੀ ਹੁਣ ਕੀ ਕਾਰਵਾਈ ਕਰੋਗੇ ਹੁਣ?
ਅੱਜ ਅਸੀਂ ਠੇਕਾ ਬੰਦ ਕਰਾ ਕੇ ਜਾਵਾਂਗੇ ਜੀ। ਜੋ ਵੀ ਇਹ ਜਿਸ ਵੀ ਤਰੀਕੇ ਨਾਲ, ਅਸੀਂ ਇਹਨਾਂ ਨਾਲ ਕੋਈ ਲੜਨ ਨਹੀਂ ਆਏ, ਕੋਈ ਸਾਡੀ ਪਰਸਨਲ ਰੰਜਿਸ਼ ਨਹੀਂ ਆ। ਇੱਥੋਂ ਚੁੱਕ ਕੇ ਜਿੱਥੇ ਖੋਲਣਾ ਖੋਲ ਲਓ, ਪੰਜਾਹ ਠੇਕੇ ਖੋਲੋ, ਜੋ ਤੁਸੀਂ ਕਰਨਾ ਹੈ, ਪਰ ਇੱਥੇ ਠੇਕਾ ਜਿਹੜਾ ਹੈ ਉਹ ਨਹੀਂ ਖੁੱਲਾ ਅਸੀਂ ਰਹਿਣ ਦੇਣਾ।
ਜੀ ਆ ਜਾ ਰਿਹਾ ਹਾਂ ਕੀ ਹੈ?
ਕੋਈ ਨਹੀਂ ਜੀ, ਆ- ਐਵੇਂ ਅਨਨੈਸੈਸਰੀ ਟਸਲ ਕ੍ਰੀਏਟ ਕਰਨ ਦੀ ਕੋਸ਼ਿਸ਼ ਸਾਈਡ ਤੇ ਕਰਵਾਤਾ ਉਹਨਾਂ ਨੂੰ। ਬਿਲਕੁਲ ਚੀਜ਼ ਓਪਨ ਹੈ ਜੀ, ਬਾਕੀ ਆਪਣਾ ਸਾਈਡ ਤੇ ਕੋਈ ਵੀ ਖਲੋ ਸਕਦਾ।
ਹੂੰ।
ਕੀ ਮਾਮਲਾ ਕੀ ਸੀਗਾ ਜੀ?
ਕੋਈ ਮਾਮਲਾ ਨਹੀਂ ਜੀ, ਤੇ ਮਤਲਬ ਮੈਨੂੰ ਤੇ ਅਜੇ ਤੱਕ ਕੋਈ ਸਮਝ ਲੱਗੀ ਵੀ ਕੀ ਮਾਮਲਾ ਜੀ, ਤੁਹਾਨੂੰ ਸਮਝ ਲੱਗੀ ਦੱਸ ਦਿਓ।
ਉਹ ਕਹਿੰਦੇ ਨੇ ਜੀ ਕਿ ਜਿਹੜੀ ਵਾਰ ਮੈਮੋਰੀਅਲ ਹੈ, ਉਹਦੇ ਨਾਲ ਠੇਕਾ ਖੁੱਲਿਆ, ਇਹ ਗਲਤ।
ਵਾਰ ਮੈਮੋਰੀਅਲ ਅਲੱਗ ਬਿਲਡਿੰਗ ਆ, ਉਹ ਬਿਲਡਿੰਗ ਦੇ ਨਾਲ ਕੋਈ ਹੋਰ ਵੀ ਕੁਝ ਖੋਲ ਸਕਦਾ, ਇਹ ਤੇ ਨਹੀਂ ਕੋਈ ਗੱਲ ਹੈਗੀ ਕਿ ਠੇਕਾ ਕੋਈ ਇਹੋ ਜਿਹੀ ਚੀਜ਼ ਤੇ ਹੈਗੀ ਨਹੀਂ ਆ ਵੀ ਜਿਹੜੀ ਪ੍ਰੋਹਿਬਿਟਡ ਆ ਜਾਂ ਕੋਈ ਇਲੀਗਲ ਆ, ਹਨਾ, ਜਾਂ ਅਨਆਥੋਰਾਈਜ਼ਡ, ਕੁਝ ਨਹੀਂ ਹੈਗਾ ਇਹੋ ਜਿਹਾ।
ਹੂੰ ਹੂੰ ਅੱਛਾ, ਤੇ ਕਿਆ ਇਦਾਂ ਦਾ ਕੋਈ ਕਾਨੂੰਨ ਹੈ ਕਿ ਇਹਦੇ ਨਾਲ ਖੁੱਲ ਸਕਦਾ ਹੈ?
ਕੋਈ ਇਹੋ ਜਿਹਾ ਨਹੀਂ ਹੈ, ਨਥਿੰਗ ਲਾਈਕ।
ਕੋਈ ਕਾਨੂੰਨ ਨਹੀਂ ਹੈ। ਤੇ ਫਿਰ ਉਹਨੂੰ ਜਿਹੜਾ ਪ੍ਰੋਟੈਸਟ ਕਰ ਰਹੇ ਨੇ, ਉਹਦਾ ਕੀ ਅਹ,
ਮੈਂ ਦੱਸਦਾ, ਮੈਨੂੰ ਤਾਂ ਪੋਲੀਟੀਕਲ ਮੋਟੀਵੇਟਡ ਲੱਗਣ ਦਾ, ਥੋੜਾ ਸਾਈਡ ਤੇ ਕਰਵਾਤਾ ਉਹਨਾਂ ਨੂੰ, ਕਲੀਅਰ ਹੈ ਜੀ ਬਾਕੀ।
ਹਾਂਜੀ, ਤੇ ਬਾਕੀ ਇਹ ਜਾਇਜ਼ ਹੈ ਠੇਕਾ ਬਿਲਕੁਲ, ਕੋਈ ਕਾਗਜ਼ ਪੱਤਰ ਦੇ?
ਬਿਲਕੁਲ ਜੀ, ਬਿਲਕੁਲ ਬਿਲਕੁਲ ਲੀਗਲ ਲਿਸਟਡ ਹੈ ਜੀ, ਬਿਲਕੁਲ।
ਹੂੰ ਜੀ, ਤੇ ਦੂਜਾ ਸ਼ਾਮ ਸਿੰਘ ਅਟਾਰੀ ਦਾ ਵੀ ਹਵਾਲਾ ਦੇ ਰਹੇ ਆ ਜੀ, ਉਹ ਕਹਿੰਦੇ ਉਹ ਵੀ ਬਿਲ-
ਕਾਫੀ ਦੂਰ ਹੈ ਜੀ, ਮੈਨੂੰ ਤੁਹਾਡੀ ਨਿਗਾਹ 'ਚ ਪੈ ਰਿਹਾ ਜੀ ਇੱਥੇ ਖਲੋ ਕੇ? ਘੁਮਾਓ ਕੈਮਰਾ ਮਾੜਾ ਜਿਹਾ, ਮੈਨੂੰ ਤਾਂ ਦੇਖ ਨਹੀਂ ਰਿਹਾ ਇੱਥੋਂ।
ਜੀ ਜੀ।